ਸਿੰਗਲ ਮੁੰਡਾ ਜਾਂ ਕੁੜੀ ਆਉਂਦਾ ਇੱਥੇ ਤਾਂ ਉਹਨਾਂ ਲਈ ਬਹੁਤ ਔਖਾ ਹੁੰਦਾ ਗਾ। ਕੋਈ ਚੀਜ਼ ਦਾ ਆਪਾਂ ਨੂੰ ਪਤਾ ਨਹੀਂ ਹੁੰਦਾ, ਸਕੂਲ ਕਾਲਜ ਜਾਣਾ, ਕਿਤੇ ਵੀ ਜਾਣਾ ਜਾਂ ਕੰਮ ਵੀ ਲੱਭਣਾ, ਉਹ ਚੀਜ਼ਾਂ ਦਾ ਬਹੁਤ ਔਖਾ ਹੋ ਜਾਂਦਾ।
ਜੀ।
ਜੇ 2-3 ਮਹੀਨੇ ਕੰਮ ਨਾ ਮਿਲੇ, ਉਧਰੋਂ ਆਪਣੇ ਪੈਸੇ ਵੀ ਚੱਕੇ ਹੁੰਦੇ ਨੇ ਤੇ ਉਹ ਚੀਜ਼ਾਂ ਫਿਰ ਉਹ ਡਿਪਰੈਸ਼ਨ ਦਾ ਕਾਰਨ ਬਣ।
ਆਹ ਸਹੀ ਗੱਲ ਆਪਣੇ।
ਇੱਥੇ ਸਭ ਦੀ ਆਪੋ ਆਪਣੀ ਲਾਈਫ ਹੋ ਜਾਂਦੀ ਆ। ਪਿੰਡਾਂ 'ਚ ਰਹਿੰਦੇ ਆ, ਆਪਣੇ ਆਲੇ ਦੁਆਲੇ ਕਿੰਨਾ ਸਰਕਲ ਹੁੰਦਾ, ਆਪਾਂ ਗੱਲਬਾਤ ਕਰਦੇ ਆ, ਆਪਾਂ ਰਿਲੈਕਸ ਰਹਿੰਦੇ ਆ। ਪਰ ਇੱਥੇ ਜਦੋਂ ਤੁਸੀਂ ਮਤਲਬ ਇਕੱਲੇ ਰਹਿ ਜਾਂਦੇ ਹੋ, ਜਦੋਂ ਜਿਹੜਾ ਬੰਦਾ ਇਕੱਲਾ ਹੁੰਦਾ ਉਹ ਇਕੱਲੇ ਆਪਦੇ ਰੂਮ 'ਚ ਰਹਿਣਾ, ਉਹਨੇ ਕੋਈ ਹੋਰ ਐਕਟੀਵਿਟੀ ਨਹੀਂ ਕਰਨੀ ਤੇ ਉਹ ਆਪਦੀ ਕਿਸੇ ਦੇ ਨਾਲ ਗੱਲ ਸ਼ੇਅਰ ਨਹੀਂ ਕਰ ਸਕਦਾ, ਕਿਉਂਕਿ ਇੱਥੇ ਲਾਈਫ ਵੀ ਇੰਨੀ ਬਿਜ਼ੀ ਆ ਵੀ ਆਪਾਂ ਕਿਸੇ ਨੂੰ ਆਪਦੀ ਗੱਲ ਵੀ ਦੱਸਦੇ ਆ, ਉਹ ਅਣਗੌਲੀ ਕਰ ਦਿੰਦਾ, ਕਿਉਂਕਿ ਉਹਦੀ ਗਾਹਾਂ ਆਪਦੀ ਲਾਈਫ ਬਿਜ਼ੀ ਚੱਲੀ ਜਾਂਦੀ ਹੁੰਦੀ। ਹਰ ਇੱਕ ਬੰਦਾ ਮਜਬੂਰੀ ਦਾ ਫਾਇਦਾ ਉਠਾਉਂਦਾ ਗਾ। ਜਦੋਂ ਆਪਾਂ ਸਟੂਡੈਂਟ ਹੁੰਦੇ ਆ, ਆਪਾਂ ਨੂੰ ਐ ਹੁੰਦਾ ਵੀ ਚੱਲ ਕੋਈ ਵੀ ਕੰਮ ਮਿਲ ਜੇ, ਤੇ ਉਹਨਾਂ ਨੂੰ ਐ ਹੁੰਦਾ ਵੀ ਇਹਨੂੰ ਆਪਾਂ ਵੱਧ ਘੰਟੇ ਲਵਾਵਾਂਗੇ ਤੇ ਪੇ ਰੇਟ ਘੱਟ ਦੇਵਾਂਗੇ। ਕਿਉਂਕਿ ਮੇਰੇ ਨਾਲ ਇਹੋ ਜਿਹੇ ਮਤਲਬ ਮੁੰਡੇ ਕੁੜੀਆਂ ਹੈਗੇ ਸੀ ਜਿਹੜੇ ਤੁਸੀਂ ਐ ਸਮਝ ਲਓ ਵੀ ਜਮਾਂ ਹੀ ਮਿਨੀਮਮ ਵੇਜ ਤੇ ਕੰਮ ਕਰਦੇ 4-5 ਡਾਲਰ ਘੰਟੇ ਦੇ, ਘੰਟੇ ਤੇ।
4-5 ਡਾਲਰ ਘੰਟੇ ਦੇ।
ਹਾਂਜੀ ਹਾਂਜੀ। ਤੇ ਉਹ ਤੇ ਕੰਮ ਵੀ ਉਹਨਾਂ ਨੇ 30 ਦਾ 30 ਦਿਨ ਕਰਨਾ ਗਾ। ਮੈਂ ਇੱਕ ਦੋ ਸ਼ਿਫਟਾਂ ਇਹੋ ਜਿਹੀਆਂ ਲਾਈਆਂ ਸੀ ਵੀ ਉਹਨਾਂ ਨੇ ਉੱਕੇ ਉੱਕੇ ਜਿਵੇਂ ਸ਼ਗਨ ਵਾਲਿਆਂ ਵਾਂਗੂ $50 ਦੇਣੇ ਹੁੰਦੇ ਆ, ਐਂ ਦਿੱਤੇ ਸੀ। ਤੇ ਅਸੀਂ ਸਵੇਰ ਤੋਂ ਲੈ ਕੇ ਸਾਰਾ ਕੁਝ ਸਰਵ ਕੀਤਾ, ਸਮਾਨ ਚੱਕਿਆ, A to Z ਕੰਮ ਕਰਿਆ।
ਅੱਛਾ,
ਉਹ ਆਪਣਾ ਜਿਵੇਂ ਫੰਕਸ਼ਨ ਕਰਦੇ ਆਪਣੇ ਵਿਆਹਾਂ 'ਚ ਇੰਡੀਆ 'ਚ, ਜਿਵੇਂ ਬਹਿਰੇ ਵਾਲਾ ਕੰਮ ਸੀ ਇੱਕ ਤਰ੍ਹਾਂ ਦਾ ਸਮਝ ਲਓ, ਵੇਟਰ ਵਾਲਾ।
ਵੇਟਰ ਵਾਲਾ ਕੰਮ ਸੀ।
ਹਾਂਜੀ।
ਹਾਂ,
ਜਦੋਂ ਪੈਸੇ ਵੀ ਲੈਣੇ ਸੀ, ਉਹ ਬੰਦਾ ਬਸ ਗੱਡੀ 'ਚ ਬੈਠਾ ਸੀ, ਉਹਨੇ ਕਹਿੰਦੇ ਵੀ ਉੱਥੋਂ ਲੈ ਲਓ। ਉਹ ਆਪਣੇ ਗੱਡੀ 'ਚ ਨਹੀਂ, ਉਹ ਬਹਿਰਿਆਂ ਨੂੰ ਦੇ ਦਿੰਦਾ ਵੀ ਚੱਲ ਇਹਨੂੰ ਦੇ ਦਿਓ 50 ਰੁਪਏ, ਉਵੇਂ ਮਤਲਬ ਪੈਸੇ ਦਿੱਤੇ, ਉਦੋਂ ਬਹੁਤ ਫੀਲ ਹੋਇਆ।
ਤੇ ਕੀ
ਇੰਡੀਆ ਦੇ ਮੁਕਾਬਲੇ ਇੱਥੇ ਨਸ਼ਾ ਬਹੁਤ ਜ਼ਿਆਦਾ ਹੈਗਾ। ਆਪਾਂ ਕਹਿ ਦਿੰਦੇ ਆਪਣੇ ਪੰਜਾਬ ਦੇ ਵਿੱਚ ਨਸ਼ਾ ਵੱਧਦਾ ਜਾਂ ਪੂਰੇ ਇੰਡੀਆ ਦੇ ਵਿੱਚ, ਪਰ ਇੱਥੇ ਵੀ ਬਹੁਤ ਜ਼ਿਆਦਾ ਨਸ਼ਾ ਹੈਗਾ। ਪਰ ਇੱਥੇ ਬਸ ਉਹੀ ਚੀਜ਼ ਆ ਵੀ ਇਹ ਜਿਹੜੇ ਇੱਕ ਕੰਟਰੀਆਂ ਨੇ ਹਾਈਲਾਈਟ ਨਹੀਂ ਕਰਦੀਆਂ ਇਹ ਚੀਜ਼ਾਂ ਨੂੰ। ਜੇ ਤੁਸੀਂ ਇੱਥੇ ਕੋਈ ਵੀ ਕ੍ਰਿਮੀਨਲ ਐਕਟੀਵਿਟੀ ਹੁੰਦੀ ਆ, ਉਹਨਾਂ ਦਾ ਇਹ ਕੰਮ ਹੁੰਦਾ ਵੀ ਅਸੀਂ ਦਬਾ ਕੇ ਰੱਖੀਏ ਤਾਂ ਕਿ ਸਾਡੀ ਕੰਟਰੀ ਬਦਨਾਮ ਨਾ ਹੋਵੇ। ਆਪਣੇ ਹਰ ਇੱਕ ਚੀਜ਼ ਫੈਲਦੀ ਆ, ਜੇ ਥੋੜ੍ਹੀ ਵੀ ਚੀਜ਼ ਹੁੰਦੀ ਆ ਆਪਣੇ ਉਹ ਨਿਊਜ਼ ਰਾਹੀਂ ਉਹ ਵੱਡਾ ਬਣਾਈ ਜਾਂਦੇ ਨੇ।
ਉਹਨੂੰ ਵੱਡਾ ਬਣਾ।
ਠੀਕ ਹੈ, ਇੱਥੇ ਤੁਸੀਂ ਪੈਸਾ ਵੀ ਕਮਾਉਂਦੇ ਹੋ, ਸਾਰਾ ਕੁਝ ਹੈਗਾ, ਮਹਿੰਗੀਆਂ ਗੱਡੀਆਂ ਰੱਖਦੇ ਹੋ, ਘਰ-ਬਾਰ A to Z ਤੁਹਾਡੀਆਂ ਸਾਰੀਆਂ ਚੀਜ਼ਾਂ ਵਾ ਇੱਥੇ, ਪਰ ਕੋਈ ਵੀ ਚੀਜ਼ ਇੱਕ ਤਰ੍ਹਾਂ ਦੀ ਆਪਦੀ ਨਹੀਂ ਹੋਣੀ ਐਂਡ ਤੱਕ ਹੀ। ਜੇ ਤੁਸੀਂ ਘਰ ਵੀ ਲੈ ਲੈਂਦੇ ਹੋ, ਠੀਕ ਹੈ, 25-30 ਸਾਲ ਤੁਹਾਡੀ ਆਪਦੀ ਜ਼ਿੰਦਗੀ ਤੁਹਾਡੀ ਉਹਦੇ ਵਿੱਚ ਹੀ ਲੰਘ ਜਾਣੀ ਹੈ, ਤੁਹਾਨੂੰ ਉਹਨੂੰ ਬਣਾਉਂਦੇ ਕਰਦਿਆਂ ਨੂੰ। ਤੁਸੀਂ ਐਟ the and, ਜ਼ਿੰਦਗੀ ਦੇ ਐਂਡ 'ਚ ਬਸ ਇੱਕ ਘਰ ਜਵਾਕਾਂ ਨੂੰ ਦੇ ਸਕਦੇ ਹੋ, ਇੱਕ ਗੱਡੀ ਦੇ ਜਾਓਗੇ, ਬਸ ਆਹ ਦੋ ਤਿੰਨ ਚੀਜ਼ਾਂ ਤੁਸੀਂ ਦੇ ਸਕਦੇ ਹੋ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਰੈਡ ਟੀਵੀ ਕੈਨੇਡਾ ਤੇ ਮੈਂ ਹਾਂ ਗੁਰਇਕਬਾਲ ਸਿੰਘ। ਅੱਜ ਗੱਲਬਾਤ ਕਰਾਂਗੇ ਕੈਨੇਡਾ ਦੀ ਜ਼ਿੰਦਗੀ ਬਾਰੇ। ਕੈਨੇਡਾ ਦੇ ਵਿੱਚ ਕਿਸ ਤਰੀਕੇ ਨਾਲ ਸਟੂਡੈਂਟ struggle ਕਰਦਾ, ਸਟੂਡੈਂਟ ਲਾਈਫ ਦੀ struggle ਕਰਦਾ, ਉਸ ਤੋਂ ਬਾਅਦ ਵਰਕ ਪਰਮਿਟ ਦੇ ਉੱਤੇ ਆ ਕੇ ਫੇਰ struggle ਹੁੰਦੀ ਆ। ਬਹੁਤ ਸਾਰੇ ਉਹਨੂੰ ਚੰਗੇ ਮਾੜੇ ਤਜਰਬੇ ਜਿਹੜੇ ਉਹ ਸਟੂਡੈਂਟ ਲਾਈਫ ਦੇ ਵਿੱਚ ਵਰਕ ਪਰਮਿਟ ਦੇ ਉੱਪਰ ਹੁੰਦੇ ਆ, ਤੇ ਉਸ ਤੋਂ ਬਾਅਦ ਜਿਹੜੀ struggle PR ਵਾਸਤੇ ਕੀਤੀ ਜਾਂਦੀ ਆ, ਉਹ ਕਿਸੇ ਤੋਂ ਵੀ ਲੁਕੀ ਨਹੀਂ ਹੈ। ਇਹ ਸਾਰਾ ਸਰਕਲ ਚੱਲਦਾ ਕਿਵੇਂ ਹੈ, ਜ਼ਿੰਦਗੀ ਇੱਥੇ ਕਿਹੜੇ-ਕਿਹੜੇ ਮੋੜ ਦਿਖਾਉਂਦੀ ਹੈ, ਕਿਹੜੇ-ਕਿਹੜੇ ਦੁੱਖ ਦਰਦ ਇੱਥੇ ਸਿਖਾਉਂਦੀ ਹੈ, ਕਿਹੜੇ-ਕਿਹੜੇ ਧੱਕੇ ਇੱਥੇ ਖਵਾਉਂਦੀ ਹੈ, ਉਹ ਸਾਰੀ ਗੱਲਬਾਤ ਕਰਾਂਗੇ। ਸਾਡੇ ਨਾਲ ਵੀਰ ਮੌਜੂਦ ਆ ਜਸਪ੍ਰੀਤ ਸਿੰਘ। ਜਸਪ੍ਰੀਤ ਸਟੂਡੈਂਟ ਵੀਜ਼ੇ ਤੇ ਇੱਥੇ ਆਇਆ ਸੀ ਤੇ ਉਸ ਤੋਂ ਬਾਅਦ ਵਰਕ ਪਰਮਿਟ ਤੇ struggle ਕੀਤੀ ਤੇ ਅੱਜ PR ਹੋ ਕੇ ਕੀ ਕੀ ਉਹਨਾਂ ਦੇ ਤਜਰਬੇ ਰਹੇ, ਉਹਨਾਂ ਨਾਲ ਸਾਰੀਆਂ ਗੱਲਬਾਤ ਕਰ। ਜਸਪ੍ਰੀਤ, ਸਵਾਗਤ ਆ ਤੁਹਾਡਾ ਰੈਡ ਟੀਵੀ ਤੇ।
ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਡਾ ਸਲਾਹ।
ਹੋਰ ਠੀਕ ਠਾਕ ਹੋ?
ਹਾਂਜੀ ਹਾਂਜੀ, ਵਧੀਆ ਠੀਕ ਠਾਕ ਹੈ ਜੀ, ਤੁਸੀਂ ਦੱਸੋ ਕਿੱਦਾਂ?
ਬਸ ਕਿਵੇਂ ਚੱਲ ਰਹੀ ਹੈ ਜ਼ਿੰਦਗੀ?
ਜ਼ਿੰਦਗੀ ਠੀਕ ਹੈ ਜੀ, ਬਹੁਤ ਵਧੀਆ ਚੱਲ ਰਹੀ ਆ।
ਹਾਂ, ਤੇ ਜਸਪ੍ਰੀਤ, ਪਹਿਲਾਂ ਤੁਸੀਂ ਆਪਦੇ ਬਾਰੇ ਇਹ ਦੱਸੋ ਵੀਰ ਵੀ ਤੁਸੀਂ ਕਿਹੜੇ ਪਿੰਡ ਤੋਂ ਬਿਲੋਂਗ ਕਰਦੇ ਹੋ ਪੰਜਾਬ ਤੋਂ, ਤੇ ਕਿੱਦਾਂ ਦਾ ਪਰਿਵਾਰ ਸੀ ਉੱਥੇ ਪਿੱਛੇ?
ਹਾਂਜੀ, ਮੈਂ ਬਜੀਤ ਕੇ ਕਲਾਂ, ਜਾਂ ਆਪਣਾ ਜ਼ਿਲ੍ਹਾ ਹੈਗਾ ਬਰਨਾਲਾ ਜੀ, ਅਤੇ ਪੰਜਾਬ ਤੋਂ ਬਿਲੋਂਗ ਕਰਦਾ ਗਾ।
ਹੂੰ
ਅਤੇ ਜੇ ਘਰ ਪਰਿਵਾਰ ਦੀ ਗੱਲ ਕੀਤੀ ਜਾਵੇ, ਮੈਂ ਮਿਸਤਰੀਆਂ ਦਾ ਮੁੰਡਾ ਗਾ ਅਤੇ ਮੇਰੇ ਡੈਡੀ ਹੋਣੀ ਮਤਲਬ ਮੈਸਨ ਵਾਲਾ ਕੰਮ ਕਰ।
ਹੂੰ ਹੂੰ ਯਾਨੀ ਕਿ ਮੱਧ ਵਰਗੀ ਪਰਿਵਾਰ ਹਨਾ, ਜਿਵੇਂ ਆਪਣੇ ਹਾਂ ਪਿੰਡਾਂ ਦੇ ਵਿੱਚ ਜਿਵੇਂ ਆਪਣੇ ਨਾਰਮਲ ਪਰਿਵਾਰ ਹੁੰਦੇ ਆ।
ਹਾਂਜੀ ਹਾਂ, ਮਿਡਲ ਕਲਾਸ ਫੈਮਿਲੀ ਤੋਂ ਮੈਂ ਆਪਾਂ ਬਿਲੋਂਗ ਕਰਦਾ ਗਾ ਜੀ। ਹਾਂਜੀ
ਤੇ ਫਿਰ ਜਦੋਂ ਇਹ Canada ਦਾ ਸਫ਼ਰ ਤੁਹਾਡਾ ਸ਼ੁਰੂ ਹੁੰਦਾ, ਜਦੋਂ ਸਟੂਡੈਂਟ ਲਾਈਫ ਦੇ ਵਿੱਚ ਤੁਸੀਂ ਇੱਥੇ ਆਉਂਦੇ ਹੋ, ਤਾਂ ਫਿਰ ਕਿੱਦਾਂ ਦੇ ਤੁਹਾਡੇ ਤਜਰਬੇ ਸੀ ਸਟੂਡੈਂਟ, ਖਾਸ ਕਰਕੇ ਨਾ ਜਿਵੇਂ ਅੱਜ ਕੱਲ੍ਹ ਬੱਚਿਆਂ ਦੇ ਬਾਰੇ ਬਹੁਤ ਇਹ ਚੀਜ਼ਾਂ ਸਾਹਮਣੇ ਆ ਰਹੀਆਂ ਕਿ ਸਟੂਡੈਂਟ ਲਾਈਫ ਦੇ ਵਿੱਚ ਉਹ ਡਿਪਰੈਸ਼ਨ 'ਚ ਚਲੇ ਜਾਂਦੇ ਆ, ਉਹ ਕੀ ਕਾਰਨ ਹੁੰਦੇ ਆ ਵੀ ਕਿਹੜੇ ਕਿਹੜੇ ਮੋੜ ਹੁੰਦੇ ਉਹਨਾਂ ਦੀ ਜ਼ਿੰਦਗੀ ਦੇ ਵੀ ਉਹ ਡਿਪਰੈਸ਼ਨ ਵਾਲੇ ਪਾਸੇ ਨੂੰ ਮੁੜ ਜਾਂਦੇ ਆ ਜਾਂ ਜ਼ਿੰਦਗੀ ਦੇ ਵਿੱਚ ਇੱਕ ਡਾਊਨਫਾਲ ਜਾਂ ਕਹਿੰਦੇ ਨੈਗੇਟਿਵਿਟੀ ਉਹਨਾਂ ਦੇ ਵਿੱਚ ਆਉਣ ਲੱਗ ਜਾਂਦੀ ਆ?
ਹਾਂਜੀ, ਜਦੋਂ ਮੈਂ ਆਇਆ ਸੀ, ਵੈਸੇ ਮੇਰਾ ਫਰੈਂਡ ਸਰਕਲ ਹੈਗਾ ਸੀ ਇੱਥੇ, ਤਾਂ ਇਹ ਚੀਜ਼ ਮੇਰੇ ਹਿਸਾਬ ਨਾਲ ਬਹੁਤ ਮੈਟਰ ਕਰਦੀ ਆ ਵੀ ਪਹਿਲਾਂ ਜਿਹੜਾ ਤੁਹਾਨੂੰ ਏਅਰਪੋਰਟ ਤੋਂ ਲੈ ਕੇ ਆਉਂਦੇ ਆ, ਫਿਰ ਤੁਹਾਨੂੰ ਸਾਂਭਦੇ ਆ, ਫਿਰ ਕਿਉਂਕਿ ਕਾਲਜ ਦੇ ਵਿੱਚ ਉਹਨਾਂ ਨੇ ਜਿਵੇਂ ਮੇਰੀ ਜਿਹੜੀ ਚੇਂਜ ਕਰਵਾਈ ਆ, ਮੈਂ ਜੇ ਸੀਟ ਵਗੈਰਾ ਚੇਂਜ ਕਰਾਈ ਆ, ਉਹਦੇ ਵਿੱਚ ਵੀ ਉਹਨਾਂ ਨੇ ਮੇਰੀ ਹੈਲਪ ਕਰੀ ਆ।
ਹਾਂ ਹੂੰ ਹਾਂ
ਅਤੇ ਉਹਦੇ ਨਾਲ ਕੀ ਆ ਵੀ ਜਦੋਂ ਜੇ ਤੁਹਾਡੇ ਨਾਲ ਸਰਕਲ ਵਧੀਆ ਹੈਗਾ ਗਾ, ਉਹ ਤੁਹਾਡੀ ਹਰ ਪਾਸੇ ਤੁਹਾਡੇ ਕੰਮ ਤੋਂ ਲੈ ਕੇ A to Z ਦੇ ਵਿੱਚ ਸਪੋਰਟ ਕਰਦੇ ਆ।
ਹਾਂ
ਕਿਉਂਕਿ ਜਦੋਂ ਆਪਾਂ ਹੁੰਦੇ ਹਾਂ, ਆਪਣੇ ਕੋਲੇ ਲਾਇਸੈਂਸ ਵਗੈਰਾ ਵੀ ਨਹੀਂ ਹੁੰਦਾ, ਆਪਾਂ ਇੱਕ ਤਰ੍ਹਾਂ ਦੇ ਜਿਵੇਂ ਇੱਥੇ ਕਹਿ ਦਈਏ ਵੀ ਆਪਣਾ ਲਾਇਸੈਂਸ ਤੋਂ ਬਿਨਾਂ ਅਪਾਹਜ ਹੀ ਆ ਇੱਕ ਤਰ੍ਹਾਂ ਦੇ, ਤੁਸੀਂ ਕਿਤੇ ਵੀ ਨਹੀਂ ਜਾ ਸਕਦੇ ਹੈਗੇ।
ਹੂੰ ਹਾਂ ਸਹੀ ਗੱਲ ਹੈ। ਹਾਂ ਹਾਂ ਹਾਂ
ਅਤੇ ਉਹ ਮਤਲਬ ਹੈਲਪ ਕਰਦੇ ਆ, ਤੁਹਾਨੂੰ ਕੰਮ 'ਤੇ ਛੱਡ ਕੇ ਵੀ ਆਉਂਦੇ ਆ, ਲੈ ਕੇ ਵੀ ਆਉਂਦੇ ਆ। ਅਤੇ ਉਹ ਚੀਜ਼ਾਂ ਮਤਲਬ ਉਹ ਟਾਈਮ ਹੁੰਦਾ ਜਿਹੜੇ 2-3 ਮਹੀਨੇ ਤੁਸੀਂ ਜੇ ਉਹ ਟਾਈਮ ਮਤਲਬ ਉਹ ਕਢਾ ਦਿੰਦੇ ਆ, ਤਾਂ ਉਸ ਤੋਂ ਬਾਅਦ ਤੁਹਾਡੀ ਚਲੋ ਲਾਈਫ ਅੱਗੇ ਚੱਲਦੀ ਜਾਂਦੀ ਆ, ਫਿਰ ਤੁਹਾਡਾ ਸਰਕਲ ਵੀ ਬਣ ਜਾਂਦਾ, ਫਿਰ ਉਹ ਥੋੜ੍ਹੀ ਜਿਹੀ ਚੀਜ਼ ਸੌਖੀ ਹੋ ਜਾਂਦੀ ਹੈ। ਪਰ ਜੇ ਮਤਲਬ ਆਪਾਂ ਕਹਿ ਦਈਏ ਕਿ ਇੱਕ ਸਿੰਗਲ ਮੁੰਡਾ ਜਾਂ ਕੁੜੀ ਆਉਂਦਾ ਇੱਥੇ, ਤਾਂ ਉਹਨਾਂ ਲਈ ਬਹੁਤ ਔਖਾ ਹੁੰਦਾ ਗਾ, ਕਿਉਂਕਿ ਆਪਾਂ ਦੇਖਦੇ ਹਾਂ ਕਿ ਕੋਈ ਚੀਜ਼ ਦਾ ਆਪਾਂ ਨੂੰ ਪਤਾ ਨਹੀਂ ਹੁੰਦਾ, ਸਕੂਲ ਕਾਲਜ ਜਾਣਾ, ਕਿਤੇ ਵੀ ਜਾਣਾ ਜਾਂ ਕੰਮ ਵੀ ਲੱਭਣਾ, ਉਹ ਚੀਜ਼ਾਂ ਦਾ ਬਹੁਤ ਔਖਾ ਹੋ ਜਾਂਦਾ।
ਜੀ।
ਜੇ 2-3 ਮਹੀਨੇ ਕੰਮ ਨਾ ਮਿਲੇ, ਉੱਧਰੋਂ ਆਪਣੇ ਪੈਸੇ ਵੀ ਚੱਕੇ ਹੁੰਦੇ ਨੇ, ਅਤੇ ਉਹ ਚੀਜ਼ਾਂ ਫਿਰ ਉਹ ਡਿਪਰੈਸ਼ਨ ਦਾ ਕਾਰਨ ਬਣ ਜਾਂਦੀਆਂ ਨੇ।
ਆਹ ਸਹੀ ਗੱਲ ਆਪਣੇ ਹਾਂ ਪਰਿਵਾਰਾਂ ਦੇ ਵਿੱਚ ਕਈ ਵਾਰੀ ਪਿੱਛੋਂ ਵੀ ਇਹ ਗੱਲ ਹੁੰਦੀ ਹੈ, ਮਾਪਿਆਂ ਨੂੰ ਵੀ ਇਹ ਚੀਜ਼ ਚਾਹੀਦੀ ਹੈ ਥੋੜ੍ਹਾ ਜਿਹਾ ਵੀ ਜਵਾਕ ਦੇ ਪੈਰ ਲੱਗ ਜਾਣ, ਫੇਰ ਹੀ ਉਹ ਕਹਿਣ ਵੀ ਭਾਈ ਅਸੀਂ ਮਗਰਲੇ ਪੈਸੇ ਲਾਉਣੇ ਆ ਜਾਂ ਹੋਰ।
ਹਾਂਜੀ
ਤੇ ਜਿਹੜੇ ਬੱਚੇ ਡਿਪਰੈਸ਼ਨ 'ਚ ਜਾਂਦੇ, ਉਹਨਾਂ ਦਾ ਮੇਨ ਕਾਰਨ ਇਹੀ ਵੀ ਉਹਨਾਂ ਦਾ ਸਰਕਲ ਜਾਂ ਉਹ ਢਿੱਡ ਦੀ ਗੱਲ ਕਿਸੇ ਕੋਲੇ ਦੱਸ ਨਹੀਂ ਸਕਦੇ ਜਾਂ ਕਰ ਨਹੀਂ ਸਕਦੇ।
ਹਾਂਜੀ, ਇੱਥੇ ਆ ਕੇ ਥੋੜ੍ਹਾ ਜਿਹਾ ਜਿਵੇਂ ਮੈਂ ਜਿੰਨਾ ਕੁ ਮੇਰਾ ਐਕਸਪੀਰੀਅੰਸ ਰਿਹਾ, ਇੱਥੇ ਸਭ ਦੀ ਆਪੋ ਆਪਣੀ ਲਾਈਫ ਹੋ ਜਾਂਦੀ ਆ।
ਹੂੰ
ਹੁਣ ਜੇ ਇੱਥੇ ਆਏ ਆ ਤੁਸੀਂ ਵੀ, ਹੁਣ ਆਪਾਂ ਪਿੰਡਾਂ 'ਚ ਰਹਿੰਦੇ ਆ, ਆਪਣੇ ਆਲੇ ਦੁਆਲੇ ਕਿੰਨਾ ਸਰਕਲ ਹੁੰਦਾ, ਆਪਾਂ ਗੱਲਬਾਤ ਕਰਦੇ ਆ, ਆਪਾਂ ਰਿਲੈਕਸ ਰਹਿੰਦੇ ਆ।
ਹੂੰ ਹੂੰ
ਪਰ ਇੱਥੇ ਜਦੋਂ ਤੁਸੀਂ ਮਤਲਬ ਇਕੱਲੇ ਰਹਿ ਜਾਂਦੇ ਹੋ, ਜਦੋਂ ਜਿਹੜਾ ਬੰਦਾ ਇਕੱਲਾ ਹੁੰਦਾ, ਉਹ ਇਕੱਲੇ ਆਪਦੇ ਰੂਮ 'ਚ ਰਹਿਣਾ, ਉਹਨੇ ਕੋਈ ਹੋਰ ਐਕਟੀਵਿਟੀ ਨਹੀਂ ਕਰਨੀ ਅਤੇ ਉਹ ਆਪਦੀ ਕਿਸੇ ਦੇ ਨਾਲ ਗੱਲ ਸ਼ੇਅਰ ਨਹੀਂ ਕਰ ਸਕਦਾ।
ਹੂੰ
ਅਤੇ ਉਹਦੇ ਕਰਕੇ, ਕਿਉਂਕਿ ਇੱਥੇ ਲਾਈਫ ਵੀ ਇੰਨੀ ਬਿਜ਼ੀ ਆ ਵੀ ਆਪਾਂ ਕਿਸੇ ਨੂੰ ਆਪਦੀ ਗੱਲ ਵੀ ਦੱਸਦੇ ਆ, ਉਹ ਅਣਗੌਲੀ ਕਰ ਦਿੰਦਾ, ਕਿਉਂਕਿ ਉਹਦੀ ਗਾਹਾਂ ਆਪਦੀ ਲਾਈਫ ਬਿਜ਼ੀ ਚੱਲੀ ਜਾਂਦੀ ਹੁੰਦੀ ਆ।
ਹੂੰ
ਇਹ ਚੀਜ਼ਾਂ ਦਾ ਬਹੁਤ ਵੱਡਾ ਕਾਰਨ ਬਣਦਾ ਗਾ ਜੀ ਬਾਈ।
ਆ ਵੀ ਵੀ ਹਰੇਕ ਬੰਦੇ ਦਾ ਆਪੋ ਆਪਣੇ ਸਰਕਲ, ਆਪਣੋ ਆਪਣੀਆਂ ਜਿਹੜੀਆਂ ਪ੍ਰੋਬਲਮਸ ਨੇ।
ਹਾਂਜੀ।
ਅੱਛਾ, ਇੱਕ ਨਾ ਯਾਰ ਹੋਰ ਆ, ਬੜਾ ਸੁਣਨ ਨੂੰ ਮਿਲਦਾ ਵੀ ਇੱਥੇ ਜਿਹੜੇ EMPLOYER ਨੇ ਉਹ ਬੜਾ ਮਤਲਬ ਇਕਨੋਮਿਕਲ ਸ਼ੋਸ਼ਣ ਕਰਦੇ ਆ, ਹਨਾ, ਵੀ ਵੱਧ ਘੰਟੇ ਕੰਮ ਕਰਾਉਣਾ, ਤਨਖਾਹ ਨਾ ਦੇਣੀ, ਪੈਸੇ ਮਾਰ ਲੈਣੇ, ਘੱਟ ਪੈਸਿਆਂ ਤੇ ਕੰਮ ਕਰਾਉਣਾ। ਇਹ ਚੀਜ਼ਾਂ ਦਾ ਕਾਰਨ ਕੀ ਸਮਝਦੇ ਹੋ ਕਿ ਵਾਕਈ ਇਦਾਂ ਹੁੰਦਾ ਹੈ ਸਟੂਡੈਂਟ ਨਾਲ?
ਹਾਂਜੀ, ਹੁੰਦਾ, ਕਿਉਂਕਿ ਉਹੀ ਗੱਲ ਆ ਨਾ, ਕੋਈ ਹਰ ਇੱਕ ਬੰਦਾ ਮਜਬੂਰੀ ਦਾ ਫਾਇਦਾ ਉਠਾਉਂਦਾ ਗਾ। ਜਦੋਂ ਆਪਾਂ ਸਟੂਡੈਂਟ ਹੁੰਦੇ ਆ, ਆਪਾਂ ਨੂੰ ਐ ਹੁੰਦਾ ਵੀ ਚੱਲ ਕੋਈ ਵੀ ਕੰਮ ਮਿਲ ਜੇ, ਅਤੇ ਉਹਨਾਂ ਨੂੰ ਐ ਹੁੰਦਾ ਵੀ ਇਹਨੂੰ ਆਪਾਂ ਘੱਟ ਘੰਟੇ, ਆਪਣਾ ਵੱਧ ਘੰਟੇ ਲਵਾਵਾਂਗੇ ਅਤੇ ਪੇ ਰੇਟ ਘੱਟ ਦੇਵਾਂਗੇ। ਕਿਉਂਕਿ ਮੇਰੇ ਨਾਲ ਇਹੋ ਜਿਹੇ ਮਤਲਬ ਮੁੰਡੇ ਕੁੜੀਆਂ ਹੈਗੇ ਸੀ ਜਿਹੜੇ ਤੁਸੀਂ ਐਂ ਸਮਝ ਲਓ ਵੀ ਜਮਾਂ ਹੀ ਮਿਨੀਮਮ ਵੇਜ 'ਤੇ ਕੰਮ ਕਰਦੇ 4-5 ਡਾਲਰ ਘੰਟੇ 'ਤੇ।
4-5 ਡਾਲਰ ਘੰਟੇ ਦੇ?
ਘੰਟੇ 'ਤੇ। ਹਾਂਜੀ ਹਾਂਜੀ, ਅਤੇ ਉਹ ਅਤੇ ਕੰਮ ਵੀ ਉਹਨਾਂ ਨੇ 30 ਦਾ 30 ਦਿਨ ਕਰਨਾ ਗਾ। ਫਿਰ ਉਹੀ ਗੱਲ ਨਹੀਂ, ਉੱਥੇ ਹੁਣ ਆਪਾਂ ਨੂੰ ਕੰਮ ਚਾਹੀਦਾ ਹੁੰਦਾ ਗਾ, ਕੰਮ ਜੇ ਅਜੇ ਆਪਾਂ ਨੂੰ ਕੋਈ ਹੋਰ ਨਹੀਂ ਮਿਲਦਾ, ਆਪਾਂ ਨੂੰ ਐਂ ਹੁੰਦਾ ਵੀ ਚੱਲ ਇੱਥੇ ਕਰ ਲਈਏ, ਉਹ ਫਿਰ ਉਹ ਮਜਬੂਰੀ ਦਾ ਫਾਇਦਾ।
ਨਹੀਂ, ਇਹ ਵਾਕਈ ਮੈਂ ਕਰੈਕਟ ਕਰ ਦਿਆਂ, ਮੈਨੂੰ ਮਤਲਬ ਯਕੀਨ ਨਹੀਂ ਆ ਰਿਹਾ ਵੀ 4-5 ਡਾਲਰ ਘੰਟੇ ਤੇ ਕੰਮ ਕਰਵਾਉਂਦੇ ਸੀ।
ਹਾਂਜੀ, ਕਰਵਾਉਂਦੇ ਸੀ, ਹਾਂਜੀ।
ਹਾਂ
ਜਿਵੇਂ ਡੇਲੀ ਦਾ ਉੱਕਾ ਬੁੱਕਾ ਤੁਹਾਨੂੰ 50 ਡਾਲਰ ਦੇਣੇ ਜਾਂ 70-80 ਡਾਲਰ ਦੇਣੇ ਉੱਕੇ ਬੁੱਕੇ, ਅਤੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਤੁਹਾਡੀ ਸ਼ਿਫਟ ਹੋਣੀ।
ਹਾਂ ਹਾਂ। ਤੇ ਇਹ ਚੀਜ਼ਾਂ ਜਦੋਂ ਯਾਰ ਇੱਕ ਗੱਲ ਹੋਰ ਆ ਵੀ ਸਾਡੇ ਹੀ ਭੈਣ ਭਰਾ ਨੇ ਉਹ, ਸਾਡੇ ਹੀ ਕਹਿ ਲਓ ਵੀ ਕੋਈ ਚਾਚਿਆਂ ਦੇ ਥਾਂ ਲੱਗਦਾ ਹੋਊ, ਕੋਈ ਤਾਇਆਂ ਦੇ ਥਾਂ ਲੱਗਦਾ ਹੋਊ, ਕੋਈ ਮਤਲਬ ਭਰਾਵਾਂ ਦੇ ਥਾਂ ਲੱਗਦਾ ਹੋਊ, ਸਾਡੇ ਹੀ ਭੈਣ ਭਰਾ ਨੇ ਉਹ।
ਇਹ ਚੀਜ਼। ਹਾਂਜੀ ਹਾਂਜੀ।
ਤੇ ਜਦੋਂ ਇਦਾਂ ਦੇ ਆਪਦੇ ਬੱਚਿਆਂ ਨਾਲ ਇਦਾਂ ਦੀਆਂ ਚੀਜ਼ਾਂ ਕਰਦੇ ਆ ਤੇ ਫਿਰ ਮਹਿਸੂਸ ਨਹੀਂ ਹੁੰਦਾ ਯਾਰ ਕਦੇ ਵੀ ਯਾਰ ਵੀ ਸਾਡੇ ਨਾਲ ਧੱਕਾ ਹੋ ਰਿਹਾ ਜਾਂ ਇਦਾਂ ਇਹ ਚੀਜ਼ਾਂ?
ਇੱਥੇ ਆ ਕੇ ਜਿਵੇਂ ਕਹੀ ਦਿੰਦੇ ਆ ਵੀ ਇੱਥੇ ਆ ਕੇ ਖੂਨ ਸਭ ਦਾ ਚਿੱਟਾ ਹੋ ਜਾਂਦਾ ਜੀ, ਅਤੇ ਉਹ ਗੱਲ ਸੱਚੀ ਆ ਵੀ ਇੱਥੇ ਹਰ ਇੱਕ ਬੰਦਾ ਆਪੋ ਆਪਣਾ ਫਾਇਦਾ ਦੇਖਦਾ ਗਾ, ਅਤੇ ਇਹ ਨਹੀਂ ਕੋਈ ਦੇਖਦਾ ਹੈਗਾ ਵੀ ਉਹ ਮਜਬੂਰ ਨੇ ਤਾਂ ਉਹ ਵਿਚਾਰੇ ਕੰਮ ਕਰ ਰਹੇ ਨੇ, ਵੀ ਆਪਾਂ ਉਹਨਾਂ ਨੂੰ ਵਧੀਆ ਪੇ ਰੇਟ ਦਈਏ ਜਾਂ ਕੁਛ ਹੋਰ।
<laughs> ਹਾਂ, ਸਹੀ ਗੱਲ ਹੈ।
ਮਤਲਬ ਉਲਟਾ ਉਹਨਾਂ ਤੋਂ ਘੰਟੇ ਵੀ ਵੱਧ ਲਵਾਉਂਦੇ ਆ ਅਤੇ ਪੇ ਰੇਟ ਵਗੈਰਾ ਵੀ ਬਹੁਤ ਘੱਟ ਦਿੰਦੇ ਆ ਮੇਰੇ ਹਿਸਾਬ ਨਾਲ। ਕਿਉਂਕਿ ਜਦੋਂ ਮੈਂ ਵੀ ਆਇਆ ਸੀ, ਮੈਂ ਇੱਕ ਦੋ ਸ਼ਿਫਟਾਂ ਇਹੋ ਜਿਹੀਆਂ ਲਾਈਆਂ ਸੀ ਵੀ ਉਹਨਾਂ ਨੇ ਉੱਕੇ ਬੁੱਕੇ ਜਿਵੇਂ ਸ਼ਗਨ ਵਾਲਿਆਂ ਵਾਂਗੂ 50 ਡਾਲਰ ਦੇਣੇ ਹੁੰਦੇ ਆ, ਐਂ ਦਿੱਤੇ ਸੀ, ਅਤੇ ਅਸੀਂ ਸਵੇਰ ਤੋਂ ਲੈ ਕੇ ਸਾਰਾ ਕੁਛ ਸਰਵ ਕੀਤਾ, ਸਮਾਨ ਚੱਕਿਆ, A to Z ਕੰਮ ਕਰਿਆ।
ਅੱਛਾ,
ਮਤਲਬ ਇੱਦਾਂ ਇੱਦਾਂ ਦੀਆਂ ਚੀਜ਼ਾਂ ਆਪਾਂ ਨੂੰ ਦੇਖਣ ਨੂੰ ਮਿਲ।
ਮਹਿਸੂਸ ਨਹੀਂ ਹੋਇਆ ਯਾਰ ਜਸਪ੍ਰੀਤ ਉਦੋਂ ਜਦੋਂ $50 ਸਾਰੀ ਦਿਹਾੜੀ ਹੱਡ ਭੰਨਵੀਂ ਮਿਹਨਤ ਕੀਤੀ ਤੇ ਅਗਲੇ ਨੇ ਕੱਢ ਕੇ ਹੱਥ ਨੇ $50 ਫੜਾ ਤੇ ਵੀ ਆਹ ਲੈ ਜਾ?
ਹਾਂਜੀ, ਮੈਨੂੰ ਵੀ ਉਹ ਦਿਨ ਮੇਰੇ ਅੱਜ ਵੀ ਯਾਦ ਆ। ਮੇਰਾ ਉਹ ਮੈਨੂੰ ਲੱਗਦਾ ਫਸਟ ਡੇ ਹੀ ਸੀ ਜੋਬ ਦੇ ਉੱਤੇ, ਤੇ ਉਹਨਾਂ ਨੇ ਜਿਵੇਂ ਰੈਂਡਮ ਹੀ ਕਾਲ ਆਈ ਸੀ ਮੈਨੂੰ ਵੀ ਅੱਜ ਉੱਥੇ ਉਹ ਆਪਣਾ ਜਿਵੇਂ ਫੰਕਸ਼ਨ ਕਰਦੇ ਆਪਣੇ ਵਿਆਹਾਂ 'ਚ ਇੰਡੀਆ 'ਚ, ਜਿਵੇਂ ਬਹਿਰੇ ਵਾਲਾ ਕੰਮ ਸੀ ਇੱਕ ਤਰ੍ਹਾਂ ਦਾ ਸਮਝ ਲਓ, ਵੇਟਰ ਵਾਲਾ।
ਹੂੰ ਹਾਂ, ਵੇਟਰ ਵਾਲਾ ਕੰਮ ਸੀ।
ਹਾਂਜੀ, ਠੀਕ ਹੈ ਜੀ।
ਹਾਂ,
ਅਸੀਂ ਸਾਰਾ ਸਮਾਨ ਚੱਕਿਆ, ਉੱਥੇ ਲੈ ਕੇ ਗਏ, ਉੱਥੇ ਸਭ ਕੁਛ ਲਾਇਆ ਕਰਿਆ, ਤੇ ਉਦੋਂ ਬਾਅਦ ਜਦੋਂ ਪੈਸੇ ਵੀ ਲੈਣੇ ਸੀ, ਉਹ ਬੰਦਾ ਬਸ ਗੱਡੀ 'ਚ ਬੈਠਾ ਸੀ, ਉਹਨੇ ਕਹਿੰਦੇ ਵੀ ਉੱਥੋਂ ਲੈ ਲਓ। ਜਿਵੇਂ ਉਹ ਆਪਣੇ ਗੱਡੀ 'ਚ ਨਹੀਂ ਉਹ ਬਹਿਰਿਆਂ ਨੂੰ ਦੇ ਦਿੰਦਾ ਵੀ ਚੱਲ ਇਹਨੂੰ ਦੇ ਦਿਓ 50 ਰੁਪਈਏ, ਉਵੇਂ ਮਤਲਬ ਪੈਸੇ ਦਿੱਤੇ, ਉਦੋਂ ਬਹੁਤ ਫੀਲ ਹੋਇਆ।
ਤੇ ਕੀ ਉਦੋਂ? ਹਾਂ, ਮਤਲਬ ਅਸਲ 'ਚ ਤੁਹਾਡੀ ਗੱਲ ਜਦੋਂ ਤੁਸੀਂ ਬੋਲ ਰਹੇ ਹੋ ਤਾਂ ਮੇਰੇ ਨਾ ਪਿਕਚਰ ਬਣੀ ਜਾਂਦੀ ਹੈ ਦਿਮਾਗ 'ਚ, ਫਿਲਮ ਚੱਲੀ ਜਾਂਦੀ ਹੈ ਵੀ ਕਿੱਦਾਂ ਬੰਦਾ ਬੈਠਾ ਹੋਊ, ਕਿੱਦਾਂ ਉਹਨੇ ਪੈਸੇ ਦਿੱਤੇ ਹੋਣੇ ਆ।
ਹਾਂਜੀ
ਐਂ ਨਹੀਂ ਲੱਗਿਆ ਯਾਰ ਵੀ ਕਿੱਥੇ ਵੀ ਉੱਥੇ ਚੱਲ ਆਪਦਾ ਕੰਮ ਸੀ, ਭਾਵੇਂ ਲੱਕੜ ਦਾ ਸੀ ਭਾਵੇਂ ਚਨਾਈ ਦਾ ਸੀ, ਆਪਦਾ ਕੰਮ ਕਰਦੇ, ਠੇਕੇਦਾਰੀ ਕਰਦੇ ਸੀ, ਹਨਾ, ਤੇ ਜਾਂ ਆਪਦੀ ਖੇਤੀਬਾੜੀ ਸੀ ਯਾਰ, ਆਪਦੇ ਘਰ 'ਚ, ਆਪਦੇ ਖੇਤ 'ਚ, ਆਪਦੇ ਆਪ ਮਾਲਕ ਸੀ ਆਪਦੇ ਕੰਮ ਦੇ, ਤੇ ਉਦੋਂ ਫੀਲ ਜਾਂ ਨਹੀਂ ਹੋਇਆ?
ਹਾਂਜੀ, ਉਦੋਂ ਬਹੁਤ ਫੀਲ ਹੁੰਦਾ ਜੀ, ਪਰ ਹੁਣ ਕੀ ਕਰ ਸਕਦੇ ਹੁੰਦੇ ਆਪਾਂ, ਜਦੋਂ 15-20 ਲੱਖ ਰੁਪਈਆ ਆਪਣਾ ਬੈਗ ਤੋਂ ਲਾਇਆ ਹੁੰਦਾ, ਇਹ ਵੀ ਨਹੀਂ ਹੈਗਾ ਵੀ ਆਪਾਂ ਝੋਲਾ ਚੱਕ ਕੇ ਆਪਾਂ ਵਾਪਸ ਮੁੜ ਜਾਂਗੇ।
ਹੂੰ ਹੂੰ
ਫਿਰ ਉਹੀ ਗੱਲ ਨਹੀਂ, ਉਹ ਸਾਰੀਆਂ ਚੀਜ਼ਾਂ ਨੂੰ ਤੁਹਾਨੂੰ ਉਹ ਹਰ ਇੱਕ ਦੇ ਜ਼ਿੰਦਗੀ ਦੇ ਵਿੱਚ ਆਉਂਦਾ, ਉਹ ਤੁਹਾਨੂੰ ਪੜਾਅ ਦੇ ਵਿੱਚ ਉਹਦੀ ਲੰਘਣਾ ਪੈਂਦਾ ਹੀ ਆ।
ਹਾਂ,
ਜਿਹੜਾ ਬੰਦਾ ਇੱਥੇ ਸਟਾਰਟਿੰਗ 'ਚ ਆਉਂਦਾ, ਠੀਕ ਆ, ਚਲੋ ਕਈਆਂ ਦੀ ਲਾਈਫ ਜਿਹਨਾਂ ਦਾ ਸਰਕਲ ਹੁੰਦਾ ਥੋੜ੍ਹੀ ਸੌਖੀ ਰਹਿ ਜਾਂਦੀ ਆ, ਪਰ ਕਈਆਂ ਨੂੰ ਇਹ ਚੀਜ਼ਾਂ ਦੇ ਵਿੱਚ ਦੀ ਲੰਘਣਾ ਪੈਂਦਾ ਗਾ, ਕਿਉਂਕਿ ਚੰਗੇ ਮਾੜੇ ਦਿਨ ਫਿਰ ਇਹੀ ਚੀਜ਼ਾਂ ਤੁਹਾਨੂੰ ਇੱਥੇ ਸਟੈਂਡ ਕਰਦੀਆਂ ਨੇ,
ਬਾਕੀ ਗੱਲ ਨਾ ਜਿਵੇਂ ਮੈਂ ਇੱਕ ਹਰ ਇੱਕ ਦੇ ਮੂੰਹ ਇਹ ਸੁਣਦਾ ਹੁੰਦਾ ਵੀ ਕਹਿੰਦੇ ਵੀ Canada ਦੇ ਵਿੱਚ ਇਹ ਮੋਰੀ ਚੋਂ ਹਰੇਕ ਨੂੰ ਲੰਘਣਾ ਪੈਂਦਾ, ਵੀ ਇੱਥੋਂ ਲੰਘ ਕੇ ਭਾਵੇਂ ਕੋਈ ਵੱਡਾ ਬਿਜ਼ਨਸਮੈਨ ਅੱਜ ਹੈ, ਕੋਈ ਵੱਡੇ ਉਹਨੇ ਕਾਰੋਬਾਰ ਖੜੇ ਕਰ ਲਏ, ਪਰ ਉਹਨੇ ਵੀ ਆਹ ਦਿਨ ਵੇਖੇ ਆ।
ਲੰਘਣਾ ਪੈਂਦਾ ਹੈ।
ਹਾਂ ਹਾਂ, ਤੇ
ਹਾਂਜੀ ਹਾਂ, ਇਹ ਦੇਖਣੇ ਪੈਂਦੇ ਹੀ ਹੈ ਜੀ, ਕਿਉਂਕਿ ਜ਼ੀਰੋ ਤੋਂ ਤੁਹਾਨੂੰ ਇੱਥੇ ਆ ਕੇ ਕਿਰਾਂ ਲਾਈਫ ਸਟਾਰਟ ਕਰਨੀ ਪੈਂਦੀ।
ਸਟਾਰਟ ਕਰਨੀ ਪੈਂਦੀ ਹੈ। ਤੇ ਬਾਕੀ ਯਾਰ ਇੱਕ ਜਦੋਂ ਵਰਕ ਪਰਮਿਟ ਤੇ ਹੋ ਜਾਂਦਾ ਬੰਦਾ, ਉਦੋਂ ਥੋੜ੍ਹਾ ਜਿਹਾ ਕਹਿੰਦੇ ਹੱਥ ਖੁੱਲ੍ਹ ਜਾਂਦਾ ਹਨਾ, ਉਦੋਂ ਥੋੜ੍ਹੀ ਜਿਹੀਆਂ ਚੀਜ਼ਾਂ ਈਜ਼ੀ ਹੋ ਜਾਂਦੀਆਂ, ਬੰਦੇ ਨੂੰ ਸਮਝ ਵੀ ਆ ਜਾਂਦੀ ਹੈ, ਪੜ੍ਹਾਈ ਪੂਰੀ ਕਰ ਲੈਂਦਾ, ਬੰਦੇ ਨੂੰ ਤਜਰਬਾ ਹੋ ਜਾਂਦਾ ਆਲੇ ਦੁਆਲੇ ਦੀ ਜ਼ਿੰਦਗੀ ਦਾ। ਵਰਕ ਪਰਮਿਟ ਵਾਲੀ ਲਾਈਫ ਕਿੱਦਾਂ ਦੀ ਸੀ?
ਵਰਕ ਪਰਮਿਟ ਵਾਲੀ ਲਾਈਫ ਜੀ, ਜਦੋਂ ਆਪਾਂ ਮੇਰੀ ਸਟੂਡੈਂਟ ਦੀ ਲਾਈਫ ਦੇ ਵਿੱਚ ਮੈਂ ਜਿਵੇਂ 4-5 ਦਿਨ ਕੰਮ, 4-5 ਦਿਨ ਮੇਰਾ ਰਾਤ ਨੂੰ ਕੰਮ ਹੁੰਦਾ ਜੀ, ਅਤੇ ਚਾਰੇ ਪੰਜੇ ਦਿਨ ਹੀ ਮੈਂ ਸਵੇਰੇ ਆਪਣੀ ਕਲਾਸ ਲਾਉਣੀ ਹੁੰਦੀ।
ਕਾਲਜ ਲਾਉਂਦਾ ਸੀ।
ਅਤੇ ਕਈ ਵਾਰ ਤਾਂ ਤੁਸੀਂ ਐਂ ਸਮਝ ਲਓ ਵੀ ਬਸ ਕਲਾਸ ਚੱਲਦੀ ਹੋਣੀ, ਬਸ ਦਿਮਾਗ ਅੱਖਾਂ ਖੁੱਲ੍ਹੀਆਂ ਹੁੰਦੀਆਂ, ਦਿਮਾਗ ਬੰਦ ਪਿਆ ਹੁੰਦਾ।
ਹੂੰ
ਉਸ ਤੋਂ ਬਾਅਦ ਚਲੋ ਜਦੋਂ ਵਰਕ ਪਰਮਿਟ 'ਤੇ ਹੁੰਦੇ ਆ, ਜਿਵੇਂ ਤੁਸੀਂ ਕਿਹਾ ਵੀ ਚਲੋ ਚੀਜ਼ਾਂ ਦਾ ਆਪਾਂ ਨੂੰ ਪਤਾ ਲੱਗਣ ਲੱਗ ਜਾਂਦਾ ਹੈਗਾ, ਫਿਰ ਚਲੋ ਥੋੜ੍ਹੀ ਜਿਹੀ ਲਾਈਫ ਸੌਖੀ ਹੋ ਜਾਂਦੀ ਆ, ਤੁਸੀਂ ਇੱਕ ਓਪਨ ਹੋ ਜਾਂਦੇ ਹੋ, ਤੁਸੀਂ ਕਿਤੇ ਵੀ ਕੰਮ ਕਰ ਸਕਦੇ ਹੁੰਦੇ ਹੋ, ਤੁਹਾਡੇ ਕੋਲ ਆਵਰ ਵੀ ਵਧੀਆ ਹੁੰਦੇ ਆ।
ਹਾਂ ਹੂੰ
ਜੇ ਤੁਸੀਂ ਜਿਵੇਂ ਆਪਣਾ ਮੁੰਡੇ ਕੁੜੀਆਂ ਚਲੋ ਨਾਲ ਹੋਰ ਜੋਬ ਵੀ ਕਰ ਲੈਂਦੇ ਆ, ਜਿਵੇਂ ਸਕਿਪ ਉਬਰ ਵਗੈਰਾ ਵੀ ਨਾਲ ਆਪਾਂ ਕਰ ਲੈਂਦੇ, ਥੋੜ੍ਹਾ ਜਿਹਾ ਫਰਕ ਪਈ ਜਾਂਦਾ, ਮਤਲਬ ਉਹੀ ਹੈ ਨਾ ਵੀ ਤੁਹਾਡਾ ਲੈਵਲ ਹੌਲੀ ਹੌਲੀ ਉੱਪਰ ਜਾਈ ਜਾਂਦਾ ਹੈਗਾ ਜੀ।
ਹੂੰ ਇੱਕ ਜਸਪ੍ਰੀਤ ਹੋਰ ਬੜੀ ਚਰਚਾ ਚੱਲੀ ਹੈ ਨਾ ਵੀ ਜਿਹੜਾ ਵੀ Canada ਦੇ ਵਿੱਚ ਵੀ ਨਸ਼ਾ ਬਹੁਤ ਆ ਹਨਾ, ਵੀ ਡਰੱਗ ਇੱਥੇ ਵੀ ਖੁੱਲ੍ਹੀ ਮਿਲਦੀ ਆ। ਅਸੀਂ ਕਈ ਵਾਰੀ ਮਾਪੇ ਇਹ ਸੋਚਦੇ ਆ ਯਾਰ ਵੀ ਬੱਚੇ ਨੂੰ ਅਸੀਂ Canada ਭੇਜ ਦਈਏ ਵੀ ਚੱਲ ਇੱਥੇ ਸ਼ਾਇਦ ਨਸ਼ਿਆਂ ਤੋਂ ਬਚ ਜੂਗਾ, ਤੇ ਸਾਡੇ ਬਹੁਤ ਸਾਰੇ ਮੁੰਡੇ ਇਦਾਂ ਦੇ ਵੀ ਆ ਜਿਹੜੇ ਨਸ਼ਿਆਂ ਦੀ ਗ੍ਰਿਫਤ ਦੇ ਵਿੱਚ ਆ ਜਾਂਦੇ ਆ। ਬਹੁਤ ਸਾਰੀਆਂ ਵੀਡੀਓ ਇਦਾਂ ਦੀਆਂ ਸੋਸ਼ਲ ਮੀਡੀਆ ਤੇ ਪੈਂਦੀਆਂ ਵੀ ਸਾਡਾ ਬੱਚਾ ਮਿਸਿੰਗ ਹੈ, ਸਾਡਾ ਕੋਈ ਬੱਚਾ ਜਿਹੜਾ ਕਈ ਮਹੀਨਿਆਂ ਤੋਂ ਸਾਡੇ ਨਾਲ ਕੰਟੈਕਟ ਹੀ ਨਹੀਂ ਕੀਤਾ ਸਾਡੇ ਨਾਲ। ਉਹਦਾ ਕੀ ਕਾਰਨ ਹੈ? ਨਸ਼ੇ ਦੇ ਵਿੱਚ ਜਾਣ ਦਾ ਜਵਾਕਾਂ ਦਾ ਕੀ ਕਾਰਨ ਹੈ ਇੱਥੇ?
ਨਸ਼ੇ ਦੇ ਵਿੱਚ ਹੀ ਬਹੁਤ ਸਾਰੇ ਕਾਰਨ ਹੋ ਸਕਦੇ ਆ। ਵੈਸੇ ਜਿਵੇਂ ਹੁਣ ਕਈ ਵਾਰ ਆਪਾਂ ਸਟੂਡੈਂਟ ਲਾਈਫ ਦੀ ਗੱਲ ਕਰਦੇ ਆ, ਕਈ ਵਾਰ ਫੀਸਾਂ ਨਹੀਂ ਨਿਕਲਦੀਆਂ ਹੈਗੀਆਂ ਬੱਚਿਆਂ ਤੋਂ, ਕਿਉਂਕਿ ਹੁਣ ਆਪਾਂ ਇੱਕ ਜਾਂ ਦੋ ਫੀਸਾਂ ਭਰ ਕੇ ਆਉਂਦੇ ਆ।
ਹਾਂ ਹਾਂ
ਜਿਵੇਂ ਹੁਣ ਜੇ 2 ਸਾਲ ਦੀ ਪੜ੍ਹਾਈ ਆ, 3 ਦੀ ਆ, 4 ਦੀ ਆ, ਤੇ ਹੁਣ ਕੰਮ ਵੀ ਥੋੜ੍ਹੇ ਜਿਹੇ ਘਟੇ ਹੋਏ ਆ।
ਹੂੰ
ਉਹਦੇ ਕਰਕੇ ਕੀ ਆ, ਬੱਚੇ ਮਤਲਬ ਸਰਕਲ ਇਹੋ ਜਿਹਾ ਬਣ ਜਾਂਦਾ ਤੁਹਾਡਾ। ਕਈ ਹੁਣ ਵਧੀਆ ਪਰਿਵਾਰਾਂ ਤੋਂ ਹੁੰਦੇ ਆ, ਕਈ ਵਿੱਚ ਠੀਕ ਪਰਿਵਾਰਾਂ ਤੋਂ ਹੁੰਦੇ ਆ।
ਹੂੰ
ਉਹ ਕਹਿੰਦੇ ਕੋਈ ਨਾ ਛੱਡ ਪਰਾਂ, ਆਪਾਂ ਇੱਧਰ ਚੱਲਦੇ ਆ, ਆਹ ਕਰਦੇ ਆ, ਫਨ ਸਨ ਕਰਦੇ ਆ।
ਸੰਗਤ ਜਿਹਨੂੰ ਆਪਾਂ ਕਹਿੰਦੇ।
ਸੰਗਤ ਦਾ ਬਹੁਤ ਅਸਰ ਪੈਂਦਾ, ਕਿਉਂਕਿ ਜੇ ਮੈਂ ਜਿੰਨਾ ਕੁ ਮੈਂ ਦੇਖਿਆ, ਇੰਡੀਆ ਦੇ ਮੁਕਾਬਲੇ ਇੱਥੇ ਨਸ਼ਾ ਬਹੁਤ ਜ਼ਿਆਦਾ ਹੈਗਾ ਜੀ।
ਹਾਂ
ਅਤੇ ਆਪਾਂ ਕਹਿ ਦਿੰਦੇ ਆਪਣੇ ਪੰਜਾਬ ਦੇ ਵਿੱਚ ਨਸ਼ਾ ਵੱਧਦਾ ਜਾਂ ਪੂਰੇ ਇੰਡੀਆ ਦੇ ਵਿੱਚ, ਪਰ ਇੱਥੇ ਵੀ ਬਹੁਤ ਜ਼ਿਆਦਾ ਨਸ਼ਾ ਹੈਗਾ। ਪਰ ਇੱਥੇ ਬਸ ਉਹੀ ਚੀਜ਼ ਆ ਵੀ ਇਹ ਜਿਹੜੇ ਇੱਕ ਕੰਟਰੀਆਂ ਨੇ, ਇਹ ਹਾਈਲਾਈਟ ਨਹੀਂ ਕਰਦੀਆਂ ਇਹ ਚੀਜ਼ਾਂ ਨੂੰ।
ਹਾਂ,
ਜੇ ਤੁਸੀਂ ਇੱਥੇ ਕੋਈ ਵੀ ਕ੍ਰਿਮੀਨਲ ਐਕਟੀਵਿਟੀ ਹੁੰਦੀ ਆ, ਉਹਨਾਂ ਦਾ ਇਹ ਕੰਮ ਹੁੰਦਾ ਵੀ ਅਸੀਂ ਦਬਾ ਕੇ ਰੱਖੀਏ ਤਾਂ ਕਿ ਸਾਡੀ ਕੰਟਰੀ ਬਦਨਾਮ ਨਾ ਹੋਵੇ। ਆਪਣੇ ਹਰ ਇੱਕ ਚੀਜ਼ ਫੈਲਦੀ ਆ, ਜੇ ਥੋੜ੍ਹੀ ਵੀ ਚੀਜ਼ ਹੁੰਦੀ ਆ, ਆਪਣੇ ਉਹ ਨਿਊਜ਼ ਰਾਹੀਂ ਉਹ ਵੱਡਾ ਬਣਾਈ ਜਾਂਦੇ ਨੇ।
ਉਹਨੂੰ ਵੱਡਾ ਬਣਾ।
ਇੱਥੇ ਵਾਲੀਆਂ ਕੰਟਰੀਆਂ ਜੇ ਕੋਈ ਸਾਡੇ ਜਿਵੇਂ ਇੱਥੇ ਮੇਰੇ ਨਾਲ ਮੁੰਡਾ ਉੱਥੇ ਰਹਿੰਦਾ ਹੁੰਦਾ ਸੀ, ਉੱਥੇ ਉਹਨਾਂ ਦੇ ਜਿਵੇਂ ਕੋਈ ਮਰਡਰ ਵਗੈਰਾ ਵੀ ਹੋਏ ਸੀ, ਉਹਨਾਂ ਨੇ ਉਹ ਚੀਜ਼ਾਂ ਨੂੰ ਵੀ ਮਤਲਬ ਉਹਨਾਂ ਨੇ ਦਬਾ ਕੇ ਰੱਖਿਆ, ਬਸ ਸਿੰਪਲ ਜੀ ਇੱਕ ਨਿਊਜ਼ ਦੇ ਦਿੰਦੇ ਆ ਵੀ ਓਕੇ ਆ ਬਸ।
ਹੂੰ
ਤੇ ਆਪਣੇ ਹੁੰਦਾ ਵੀ ਆਪਣੇ ਮਤਲਬ ਕੱਲੀ ਕੱਲੀ ਚੀਜ਼ ਨੂੰ ਆਪਣਾ ਵੱਡਾ ਕਰਕੇ ਦਿਖਾਇਆ ਜਾਂਦਾ, ਇਹ ਚੀਜ਼ਾਂ ਦਾ ਬਹੁਤ ਫਰਕ ਪੈਂਦਾ।
ਸੋਸ਼ਲ ਮੀਡੀਆ ਤੇ ਜ਼ਿਆਦਾ ਪ੍ਰਚਾਰ ਕੀਤਾ ਜਾਂਦਾ, ਉਹਦੇ ਕਰਕੇ ਜਿਵੇਂ ਪੰਜਾਬ ਦੀ ਬਦਨਾਮੀ, ਪੰਜਾਬ ਦੀ ਨੌਜਵਾਨੀ ਦੀ ਬਦਨਾਮੀ ਹੋਈ, ਹਨਾ।
ਹਾਂਜੀ। ਹਾਂਜੀ।
ਤੇ ਉਸ ਤੋਂ ਬਾਅਦ ਬਈ PR ਤੱਕ ਦੀ, ਵਰਕ ਪਰਮਿਟ ਤੋਂ PR ਤੱਕ ਦੀ struggle ਕਿੱਦਾਂ ਦੀ ਰਹੀ, ਕਿਵੇਂ ਹੋਏ? ਜਾਂ ਕਿ ਜਿਵੇਂ ਅੱਜ ਦੇ ਸਮੇਂ ਦੇ ਵਿੱਚ ਜਾਂ ਅੱਜ ਦੇ ਟਾਈਮ ਦੇ ਵਿੱਚ ਜਦੋਂ ਗੱਲ ਕਰੀਏ ਤਾਂ ਬਹੁਤ ਜ਼ਿਆਦਾ ਟਫ ਕਿਹਾ ਜਾਂਦਾ ਹਨਾ ਵੀ PR ਲੈਣੀ ਬਹੁਤ ਔਖੀ ਹੋਈ ਪਈ ਆ, ਬਹੁਤ ਜ਼ਿਆਦਾ ਚੀਜ਼ਾਂ ਜਿਹੜੀਆਂ ਰੂਲ ਬਹੁਤ ਚੇਂਜ ਹੋ ਗਏ, ਚੀਜ਼ ਸਿਚੁਏਸ਼ਨਸ ਬਹੁਤ ਟਫ ਹੋ ਗਈਆਂ।
ਹਾਂਜੀ।
ਤੁਹਾਨੂੰ ਇਹਨਾਂ ਚੀਜ਼ਾਂ ਦਾ ਸਾਹਮਣਾ ਕਰਨਾ ਪਿਆ ਵੀ PR ਦਾ ਵੀ ਯਾਰ ਪਤਾ ਨਹੀਂ ਕੀ ਬਣੂ?
ਨਹੀਂ, ਜਦੋਂ ਮੈਂ ਆਇਆ ਸੀ ਉਦੋਂ ਥੋੜ੍ਹੀ ਜਿਹੀ ਲਾਈਫ ਈਜ਼ੀ ਸੀ ਇੱਥੇ। ਚਲੋ ਮੈਂ ਵਿਨੀਪੈਗ ਰਹਿੰਦਾ ਹੁੰਦਾ ਸੀ, ਉੱਥੇ ਸਟੱਡੀ ਕੀਤੀ ਮੈਂ।
ਹੂੰ
ਸਟੱਡੀ ਤੋਂ ਬਾਅਦ ਮੇਰਾ ਵਰਕ ਪਰਮਿਟ ਆਇਆ, ਚਲੋ ਉਹ 'ਤੇ ਮੈਂ ਆਪਦਾ ਕੰਮ ਕਰਿਆ। ਜਿਹੜੇ EMPLOYER ਕੋਲੇ ਕੰਮ ਕਰਦਾ ਸੀ ਉਹ ਪਾਕਿਸਤਾਨ ਦਾ ਹੀ, ਉਹ ਵੀ ਬੰਦਾ ਬਹੁਤ ਵਧੀਆ ਸੀ। ਚਲੋ ਆਪਾਂ ਜਿਹਦੇ ਕੋਲ ਕੰਮ ਕਰਿਆ ਅਤੇ ਉਹਨੇ ਆਪਣੀ ਬਹੁਤ ਹੈਲਪ ਕਰੀ ਆ।
ਹੂੰ
ਅਤੇ ਮੇਰੀ PR ਮਤਲਬ ਵੀ 1 ਤੋਂ ਲੈ ਕੇ 3 ਸਾਲਾਂ ਦੇ ਵਿੱਚ ਵਿੱਚ ਮੈਂ ਪੱਕਾ ਹੋ ਗਿਆ ਸੀ।
ਉਹ ਵੈਰੀ ਗੁੱਡ।
ਪਹਿਲਾ ਸਾਲ ਮੈਂ ਸਟੱਡੀ ਕਰੀ ਅਤੇ 2 ਸਾਲ ਮੈਨੂੰ PR ਹੋਣ ਨੂੰ ਲੱਗਿਆ। ਮੇਰਾ ਮਤਲਬ ਪ੍ਰੋਸੈਸ ਇਹ ਪਾਸਿਓਂ ਮੇਰਾ ਵਧੀਆ ਰਿਹਾ ਗਾ ਜੀ।
ਹੂੰ ਤੇ ਅੱਜ ਦੇ ਸਿਚੁਏਸ਼ਨ, ਅੱਜ ਦੇ ਜਿਹੜੇ ਜਵਾਕ ਕਈ ਵਾਰੀ ਮਿਲਦੇ ਆ ਤੁਹਾਨੂੰ, ਕਿਉਂਕਿ ਤੁਸੀਂ ਟਰੱਕਿੰਗ ਦੀ ਫੀਲਡ ਦੇ ਵਿੱਚੋਂ ਟਰੱਕ ਚਲਾਉਂਦੇ ਹੋ, ਤਾਂ ਬੰਦੇ ਬਹੁਤ ਮਿਲਦੇ ਹੋਣੇ ਆ, ਜਿਵੇਂ ਟਰੱਕਿੰਗ ਦੇ ਵਿੱਚ ਹੀ ਬੰਦੇ ਬਹੁਤ ਬੈਠੇ ਆ ਵੀ ਇਸ ਨੂੰ ਟਰੱਕਿੰਗ ਨੂੰ ਇੱਕ ਵਾਰੀ ਸਿਸਟਮ ਚੋਂ ਬਾਹਰ ਕੱਢਿਆ ਹੋਇਆ, ਤੇ ਉਹ ਫਿਰ ਕਿੱਦਾਂ ਮਹਿਸੂਸ ਹੁੰਦਾ ਜਾਂ ਉਹਨਾਂ ਨੂੰ ਕੀ ਗਾਈਡ ਕਰਦੇ ਹੋ?
ਹਾਂਜੀ। ਹਾਂਜੀ, ਹੁਣ ਥੋੜ੍ਹਾ ਜਿਹਾ ਆਪਾਂ ਨੂੰ ਪਤਾ ਜੀ PR ਵਗੈਰਾ ਔਖੀ ਵੀ ਹੋਈ ਜਾਂਦੀ ਆ। ਅਤੇ ਮੇਰੇ ਹਿਸਾਬ ਨਾਲ ਤੁਸੀਂ ਪਹਿਲਾਂ ਵੀ ਜਦੋਂ ਤੁਹਾਡੀ ਸਟੱਡੀ ਖਤਮ ਹੁੰਦੀ ਆ, ਤੁਸੀਂ ਪਹਿਲਾਂ ਹੀ ਆਪਦੀ ਜੋਬ ਫਾਈਂਡ ਕਰੋ ਵੀ ਤੁਹਾਨੂੰ ਤੁਸੀਂ ਪਹਿਲਾਂ ਹੀ ਦੇਖ ਲਓ ਵੀ ਆਹ ਕ੍ਰਾਈਟੇਰੀਆ ਆਪਾਂ ਪੂਰਾ ਕਰਨਾ ਗਾ, ਤਾਂ ਮੇਰੇ ਹਿਸਾਬ ਨਾਲ ਪਹਿਲਾਂ ਹੀ ਤੁਹਾਨੂੰ ਉੱਧਰ ਜਾਣਾ ਚਾਹੀਦਾ।
ਹੂੰ ਹੂੰ
ਜ਼ਰੂਰੀ ਨਹੀਂ ਹੈਗਾ ਵੀ ਜੇ ਟਰੱਕਿੰਗ ਦੇ ਵਿੱਚ PR ਨਹੀਂ ਹੈਗੀ, ਆਪਾਂ ਟਰੱਕ ਹੀ ਚਲਾਉਣਾ ਗਾ, ਤਾਂ ਆਪਣੇ ਕੋਲ ਹੋਰ ਆਪਸ਼ਨ ਹੈਗੀ ਆ, ਤੁਸੀਂ ਉੱਥੇ ਟਰਾਈ ਕਰੋ, ਉਹਦੇ ਵਿੱਚ ਆਪਦੇ ਆਵਰ ਪੂਰੇ ਕਰੋ ਅਤੇ ਉਹਦੇ ਵਿੱਚ PR ਵਗੈਰਾ ਹੈਗੀਆਂ ਨੇ, ਜਿਵੇਂ ਵਧੀਆ ਜੋਬਾਂ ਨੇ ਜਿਹੜੀਆਂ, ਉਹਦੇ ਵਿੱਚ PR ਮਿਲ ਜਾਂਦੀ ਆ।
ਹੂੰ
ਪਰ ਹਾਂ, ਪਹਿਲਾਂ ਨਾਲੋਂ ਹੁਣ ਥੋੜ੍ਹੀ ਜਿਹੀ ਲਾਈਫ ਹਾਰਡ ਹੋ ਗਈ ਅਤੇ ਕਿਉਂਕਿ ਇੱਥੋਂ ਦਾ ਸਿਸਟਮ ਵੀ ਥੋੜ੍ਹਾ ਜਿਹਾ ਚੇਂਜ ਹੋਇਆ, ਕਿਉਂਕਿ ਇਹਨਾਂ ਨੇ ਕੋਵਿਡ ਟਾਈਮ ਥੋੜ੍ਹਾ ਜਿਹਾ ਜ਼ਿਆਦਾ ਇੱਥੇ ਲੋਕ ਸੱਦ ਲਏ ਸੀ, ਉਹਦੇ ਕਰਕੇ ਇਹਨਾਂ ਨੂੰ ਹੁਣ ਉਹੀ ਗੱਲ ਆ ਵੀ ਜੋਬਾਂ ਘੱਟ ਨੇ ਅਤੇ ਪਰਸਨ ਜ਼ਿਆਦਾ ਨੇ ਕਰਨ ਵਾਲੇ, ਅਤੇ ਉਹਦੇ ਕਰਕੇ ਥੋੜ੍ਹਾ ਜਿਹਾ ਚੱਕਰ ਪੈ ਰਿਹਾ।
ਹੂੰ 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 ਹੂੰ
ਪਰ ਫਿਰ ਵੀ ਜੇ ਤੁਸੀਂ ਸਟਿਕ ਰਹਿੰਦੇ ਹੋ, ਤੁਹਾਡਾ ਮੇਨ ਜਿਵੇਂ ਕਹਿੰਦਾ ਟਾਰਗੇਟ ਕਲੀਅਰ ਆ, ਤਾਂ ਤੁਸੀਂ PR ਹੋ ਸਕਦੇ ਹੋ, ਐਡੀ ਕੋਈ ਗੱਲ ਨਹੀਂ ਹੈਗੀ।
ਹਾਂ ਸਰ, ਹਾਂ ਹਾਂ। ਤੇ ਇੱਕ ਯਾਰ ਕੋਈ ਇਦਾਂ ਦਾ ਇਨਸੀਡੈਂਟ, ਕੋਈ ਇਦਾਂ ਦਾ ਜ਼ਿੰਦਗੀ ਦਾ ਤਜਰਬਾ ਇੱਥੇ ਰਿਹਾ ਹੋਵੇ ਵੀ ਜਦੋਂ ਦਿਮਾਗ ਦੇ ਵਿੱਚ ਇਹ ਗੱਲ ਆਈ ਹੋਵੇ ਯਾਰ ਵੀ ਪੁੱਠਾ ਪੰਗਾ ਲੈ ਲਿਆ, ਵੀ ਕਾਹਨੂੰ ਯਾਰ ਇੱਥੇ ਕਾਹਨੂੰ ਆਏ, ਤੇ ਉੱਥੇ ਪਰਿਵਾਰ ਸੀ, ਫੈਮਿਲੀ ਸੀ, ਆਂਢ ਗੁਆਂਢ ਸੀ, ਭੈਣ ਭਰਾ ਸੀ, ਕੋਈ ਹੈ ਮੂਮੈਂਟ ਇਦਾਂ ਦੀ?
ਹਾਂਜੀ, ਵੈਸੇ ਇੱਦਾਂ ਦੇ ਮੂਮੈਂਟ ਤਾਂ ਆਉਂਦੇ ਹੀ ਰਹਿੰਦੇ ਨੇ ਲਾਈਫ ਦੇ ਵਿੱਚ।
ਹਾਂ
ਅਤੇ ਜਦੋਂ ਖਾਸ ਕਰਕੇ ਮੈਂ ਟਰੱਕਿੰਗ ਵਗੈਰਾ ਵੀ ਕਰੀ ਆ, ਅਤੇ ਜਦੋਂ ਇੱਧਰ ਅਸੀਂ ਚੱਲਦੇ ਹੁੰਦੇ ਸੀ ਅਪ ਨਾਰਥ ਵੱਲ ਨੂੰ, ਉੱਥੇ ਠੰਡ ਬਹੁਤ ਜ਼ਿਆਦਾ ਹੁੰਦੀ ਸੀ।
ਹਾਂ ਹਾਂ।
ਇੱਕ ਟਾਈਮ ਇਹੋ ਜਿਹਾ ਆ ਗਿਆ ਸੀ ਵੀ ਮੇਰਾ ਟਰੱਕ ਵੀ ਬੰਦ ਹੋ ਗਿਆ ਸੀ ਅਤੇ ਨਾ ਕੋਈ ਉੱਥੇ ਹੈਲਪ ਵਾਲਾ ਸੀ, ਅਤੇ ਉਸ ਟਾਈਮ ਮੰਨ ਕੇ ਚੱਲੋ ਵੀ -30-32 ਡਿਗਰੀ ਹੋਣਾ ਟੈਂਪਰੇਚਰ ਉੱਥੇ।
ਅੱਛਾ। ਹਾਂ।
ਅਤੇ ਚਲੋ ਰੱਬ ਕਰਕੇ, ਜਿਵੇਂ ਆਪਾਂ ਕਹਿੰਦੇ ਹਾਂ ਰੱਬ ਕੋਈ ਕਿਸੇ ਨਾ ਕਿਸੇ ਨੂੰ ਭੇਜਦਾ, ਚਲੋ ਹੋਰ ਟਰੱਕ ਵਾਲਾ ਹੈ, ਪਰ ਮੈਂ ਅੱਧਾ ਘੰਟਾ ਮਤਲਬ ਉਹ ਠੰਡ ਦੇ ਵਿੱਚ ਰਿਹਾ ਅਤੇ ਇਹ ਚੀਜ਼ਾਂ।
ਟਰੱਕ ਦੇ ਵਿੱਚ ਤੁਸੀਂ ਬੈਠੇ, ਬੰਦ ਟਰੱਕ 'ਚ?
ਟਰੱਕ ਬੰਦ ਟਰੱਕ ਦੇ, ਹਾਂਜੀ। ਉਹ ਕਿਉਂਕਿ ਟਰੱਕ ਵੀ ਤੁਸੀਂ ਐਂ ਸਮਝ ਲਓ ਵੀ 5 ਮਿੰਟਾਂ ਦੇ ਵਿੱਚ ਵਿੱਚ ਹੀ ਠਰ ਜਾਂਦਾ ਗਾ ਟਰੱਕ, ਜੇ ਜਦੋਂ ਇੰਨੀ ਠੰਡ ਹੁੰਦੀ ਆ।
ਹਾਂ ਹਾਂ
ਅਤੇ ਉਹ ਮੇਰਾ ਪਰ ਇੰਨਾ ਸ਼ੁਕਰ ਆ ਮੇਰੇ ਕੋਲ ਕੰਬਲ ਵਗੈਰਾ ਹੈਗੇ ਸੀ, ਮੈਂ ਆਪਣਾ ਕਰਕੇ ਲਪੇਟ ਕੇ ਬੈਠਾ ਰਿਹਾ। ਚਲੋ ਮੇਰਾ ਫਰੈਂਡ ਆਇਆ ਟਰੱਕ ਵਾਲਾ ਅਤੇ ਉਹਨੇ ਮੇਰੀ ਹੈਲਪ ਕਰੀ, ਅਤੇ ਉਸ ਤੋਂ ਬਾਅਦ ਚਲੋ ਉਹ ਨਿਕਲ।
ਹਾਂ। ਨਹੀਂ ਟਰੱਕ, ਕਿਉਂਕਿ ਟਰੱਕ ਤਾਂ ਯਾਰ ਫਿਊਲ ਇਨਫ ਹੁੰਦਾ, ਤੇ ਬੰਦ ਹੋਣ ਦਾ ਕੀ ਕਾਰਨ ਸੀ?
ਬੰਦ ਹੋਣ ਦਾ ਜੀ ਉਹਦੇ ਕੋਈ ਅੰਦਰ ਹੀ ਮਕੈਨੀਕਲ ਕੋਈ ਇਸ਼ੂ ਆ ਗਿਆ ਸੀ, ਜਿਵੇਂ ਕੋਈ ਮੈਨੂੰ ਲੱਗਦਾ ਵੀ ਉਹਦਾ ਕੂਲੈਂਟ ਵਗੈਰਾ ਲੀਕ ਹੋ ਗਿਆ ਸੀ, ਅਤੇ ਉਹਦੇ ਕਰਕੇ ਉਹਦੇ ਵਿੱਚ ਸਟੋਪ ਇੰਜਨ ਦਾ ਵਾਰ-ਵਾਰ ਵਾਰਨਿੰਗ ਆ ਰਹੀ ਸੀ, ਉਸ ਤੋਂ ਬਾਅਦ ਉਹ ਬੰਦ ਹੋ ਗਿਆ ਸੀ।
ਇਸ਼ੂ ਸੀ। ਹੂੰ ਹੂੰ ਹੂੰ। ਅੱਛਾ, ਫੇਰ?
ਅਤੇ ਉਦੋਂ ਫੀਲ ਹੋਇਆ ਵੀ ਇਹ ਕਿੱਥੇ ਕੀ ਕਰਦੇ ਫਿਰਦੇ ਆ, ਕਿਉਂਕਿ ਆਪਾਂ ਹਮੇਸ਼ਾ ਭੱਜਦੇ ਆ ਵੀ ਆਪਣੀ ਲਾਈਫ ਵਧੀਆ ਹੋਵੇ, ਠੀਕ ਹੈ।
ਸੌਖੀ ਹੋਵੇ, ਹਾਂ।
ਅਤੇ ਇਹ ਚੀਜ਼ਾਂ ਇੱਥੇ ਆ ਕੇ ਵੀ ਕਈ ਵਾਰ ਆਪਾਂ ਨੂੰ ਐਂ ਲੱਗਦਾ ਹੁੰਦਾ ਵੀ ਬੈਕ ਵਧੀਆ ਸੀ ਅਜੇ।
ਹੂੰ
ਇੱਥੇ ਆਪਾਂ ਦੇਖਦੇ ਹਾਂ ਵੀ ਆਪਣੇ ਕੋਲ ਇੰਨਾ ਜ਼ਿਆਦਾ ਟਾਈਮ ਵੀ ਨਹੀਂ ਹੁੰਦਾ ਕਿਸੇ ਨੂੰ ਮਿਲ ਵਰਤਣ ਦੇ ਲਈ ਵੀ, ਇੱਥੇ ਕੰਮ ਤੱਕ ਹੀ ਸਾਰਾ ਮਤਲਬ ਜਿਹਾ ਰਹਿ ਜਾਂਦਾ।
ਹੂੰ।
ਤਾਂ ਮੈਨੂੰ ਐਂ ਹੁੰਦਾ ਵੀ ਜੇ ਬੈਕ 'ਤੇ ਵਧੀਆ ਸੀ, ਇੱਦੋਂ ਕੰਮ ਉੱਥੇ ਕਰਦੇ ਤਾਂ ਮੇ ਵੀ ਆਪਾਂ ਉੱਥੇ ਵੀ ਵਧੀਆ ਤਰੱਕੀ ਕਰ ਸਕਦੇ ਸੀ।
ਇੱਕ ਕਦੇ ਇਹ ਹੋਇਆ ਵੀ ਤੁਸੀਂ ਜਦੋਂ ਇੱਥੇ ਆਏ, ਜਦੋਂ ਇਹਨਾਂ ਚੀਜ਼ਾਂ ਨੂੰ ਫੇਸ ਕੀਤਾ, ਤੇ ਇੰਡੀਆ ਤੋਂ ਕਦੇ ਮਾਸੀ ਦੇ ਮੁੰਡੇ ਦਾ, ਕਦੇ ਚਾਚੇ ਦੇ ਮੁੰਡੇ ਦਾ ਜਾਂ ਮਾਮੇ ਦੇ ਮੁੰਡੇ ਦਾ ਕਿਸੇ ਦਾ ਫੋਨ ਆਇਆ ਹੋਵੇ ਤੇ ਉਹਨੇ ਕਿਹਾ ਹੋਵੇ ਯਾਰ ਵੀ ਮੈਨੂੰ ਵੀ ਕੋਈ ਦੱਸ, ਤੇ ਤੂੰ ਮੂਹਰੋਂ ਕਿਹਾ ਹੋਵੇ, ਜਸਪ੍ਰੀਤ ਨੇ ਕਹਿਤਾ ਹੋਵੇ ਭਾਈ ਰਹਿਣ ਦੇ, ਇੱਥੇ ਸੌਖੇ ਹੋ, ਇੱਥੇ ਚੰਗੇ ਹੋ, ਤੇ ਗਾਂਹ ਵਾਲੇ ਨੇ ਕਿਹਾ ਹੋਵੇ ਹੁਣ ਤੂੰ ਅੱਪੜ ਗਿਆ ਤੇ ਹੁਣ ਮੇਰੇ ਵਾਰੀ ਕਹਿਣਾ ਰਹਿਣ ਦੇ?
ਹਾਂਜੀ, ਉਹ ਮੇਰੇ ਖਾਸ ਫਰੈਂਡ ਦੀ ਗੱਲ ਹੀ ਆ।
ਹਾਂ।
ਅਤੇ ਉਹ ਮੁੰਡਾ ਪਹਿਲਾਂ ਇਟਲੀ 'ਚ ਲਾ ਕੇ ਆਇਆ, ਆਪਣਾ ਸੌਰੀ ਮਨੀਲਾ 'ਚ 12 ਸਾਲ ਲਾ ਕੇ ਆਇਆ।
ਹੂੰ
ਚਲੋ ਉਹਨੇ ਵਧੀਆ ਕੰਮ ਕਰਿਆ, ਚਲੋ ਵਧੀਆ ਸਾਰਾ ਕੁਛ ਕਰ ਲਿਆ ਸੀ ਸੈੱਟ। ਉਹਨੂੰ ਮੈਂ ਬਹੁਤ ਜ਼ੋਰ ਲਾਇਆ ਸੀ, ਮੈਂ ਕਿਹਾ ਵੀ ਤੂੰ ਰਹਿਣ ਦੇ ਇੱਥੇ ਆਉਣ ਨੂੰ, ਵੀ ਆਪਾਂ ਜੇ ਕੰਮ ਕਾਰ ਕਰਨਾ ਕੋਈ ਇੱਥੇ ਹੀ ਸੈੱਟ ਕਰ ਲੈਂਦੇ, ਕਿਉਂਕਿ ਮੇਰਾ ਆਪਦਾ ਇਰਾਦਾ ਬਣਦਾ ਵੀ ਉੱਥੇ ਕੁਛ ਨਾ ਕੁਛ ਸ਼ੁਰੂ ਕੀਤਾ ਜਾਵੇ।
ਹੂੰ
ਜੇ ਬਹਾਨੇ ਨਾਲ ਚਲੋ ਉਹ ਨਾਲ ਕਰਦਾ ਵੀ ਅਸੀਂ ਦੋ ਜਾਣੇ ਹੋ ਕੇ ਕੇਰਾਂ ਸੈਟਅਪ ਜਿਹਾ ਸ਼ੁਰੂ ਹੋ ਜਾਂਦਾ ਤਾਂ ਮੈਂ ਵੀ ਵਾਪਸ ਮੁੜਦਾ ਹੋ ਜਾਂਦਾ।
ਹਾਂ
ਪਰ ਕੋਈ ਵੀ ਚੀਜ਼ ਆ, ਜਦੋਂ ਆਪਾਂ ਜਿਹੜੀ ਚੀਜ਼ ਆਪਾਂ ਦੇਖੀ ਨਹੀਂ ਹੁੰਦੀ, ਉਹਦੇ ਮਗਰ ਆਪਣੀ ਖਿੱਚ ਹੁੰਦੀ, ਕਿਉਰਿਓਸਿਟੀ ਹੁੰਦੀ ਆ ਵੀ ਆਪਾਂ ਜਾ ਕੇ ਦੇਖੀਏ ਉੱਥੇ ਕੀ ਆ।
ਕਿਉਰਿਓਸਿਟੀ ਹੁੰਦੀ ਹੈ। ਹਾਂ
ਤੇ ਹੁਣ ਇੱਥੇ ਆ ਕੇ ਸਭ ਨੂੰ ਪਤਾ ਲੱਗ ਹੀ ਜਾਂਦਾ ਵੀ ਇੱਥੇ ਕੀ ਚੱਲ ਰਿਹਾ, ਕੀ ਨਹੀਂ।
ਹਾਂ, ਤੇ ਇੱਕ ਵਾਪਸ ਮੁੜਨ ਦੀ ਬਹੁਤ ਰਿਵਰਸ ਮਾਈਗ੍ਰੇਸ਼ਨ ਦੀ ਗੱਲ ਹੁੰਦੀ ਹੈ, ਹਨਾ? ਤੇ ਕੀ ਲੱਗਦਾ ਵੀ ਤੁਸੀਂ PR ਵੀ ਹੋ, ਕੰਮ ਵੀ ਕਰ ਰਹੇ ਹੋ, ਕੰਮ ਤੁਹਾਡੇ ਕੋਲ ਹੈਗਾ ਵੀ ਹੈ, ਸਾਰਾ ਸਿਸਟਮ ਵੀ ਠੀਕ ਹੈ, ਸੈਟਅਪ ਆ, ਵਾਪਸ ਮੁੜਨ ਦੀ ਖਿਆਲ ਆ ਜਿਹੜਾ ਉਹ ਚੇਤਾ ਜਾਂ ਮਨ ਦੇ ਵਿੱਚ ਕਿਉਂ ਆਉਂਦਾ?
ਆਪਣੇ ਜੀ ਜੇ ਹੁਣ ਮੇਰਾ ਸਰਕਲ ਦੀ ਗੱਲ ਕਰੀਏ, ਆਲਮੋਸਟ ਮੇਰੇ ਮੱਲੇ ਦਾ 100 ਦਾ 100% ਸਰਕਲ ਹੀ ਕਹਿੰਦਾ ਵੀ ਮੈਂ ਵਾਪਸ ਮੁੜਨਾ ਗਾ, ਕਿਉਂਕਿ ਉੱਥੇ ਇਹ ਹੈ ਨਹੀਂ, ਉੱਥੇ ਲਾਈਫ ਹੈਗੀ ਆ, ਮਤਲਬ ਠੀਕ ਹੈ, ਇੱਥੇ ਤੁਸੀਂ ਪੈਸਾ ਵੀ ਕਮਾਉਂਦੇ ਹੋ, ਸਾਰਾ ਕੁਝ ਹੈਗਾ, ਮਹਿੰਗੀਆਂ ਗੱਡੀਆਂ ਰੱਖਦੇ ਹੋ, ਘਰ-ਬਾਰ A to Z ਤੁਹਾਡੀਆਂ ਸਾਰੀਆਂ ਚੀਜ਼ਾਂ ਵਾ ਇੱਥੇ, ਪਰ ਕੋਈ ਵੀ ਚੀਜ਼ ਇੱਕ ਤਰ੍ਹਾਂ ਦੀ ਆਪਦੀ ਨਹੀਂ ਹੋਣੀ ਐਂਡ ਤੱਕ ਹੀ।
ਅੱਛਾ। ਹੂੰ
ਜੇ ਤੁਸੀਂ ਘਰ ਵੀ ਲੈ ਲੈਂਦੇ ਹੋ, ਠੀਕ ਹੈ, 25-30 ਸਾਲ ਤੁਹਾਡੀ ਆਪਦੀ ਜ਼ਿੰਦਗੀ ਤੁਹਾਡੀ ਉਹਦੇ ਵਿੱਚ ਹੀ ਲੰਘ ਜਾਣੀ ਹੈ, ਤੁਹਾਨੂੰ ਉਹਨੂੰ ਬਣਾਉਂਦੇ ਕਰਦਿਆਂ ਨੂੰ।
ਹੂੰ
ਤੁਸੀਂ ਐਟ the and, ਜ਼ਿੰਦਗੀ ਦੇ ਐਂਡ 'ਚ ਬਸ ਇੱਕ ਘਰ ਜਵਾਕਾਂ ਨੂੰ ਦੇ ਸਕਦੇ ਹੋ, ਇੱਕ ਗੱਡੀ ਦੇ ਜਾਓਗੇ, ਬਸ ਆਹ ਦੋ ਤਿੰਨ ਚੀਜ਼ਾਂ ਤੁਸੀਂ ਦੇ ਸਕਦੇ ਹੋ।
ਹੂੰ
ਪਰ ਅਸਲ ਮਾਇਨੇ 'ਚ ਆਪਾਂ ਆਪ ਲਾਈਫ ਨਹੀਂ ਜੀ ਰਹੇ ਹਨਾ ਜੀ ਇੱਥੇ। ਉਹੀ ਚਲੋ ਸਵੇਰ ਤੋਂ ਲੈ ਕੇ ਸਵੇਰੇ ਉੱਠਦੇ ਹਾਂ, ਕੰਮ ਕਰਨ ਜਾਂਦੇ ਹਾਂ, ਫੇਰ ਸ਼ਾਮ ਨੂੰ ਆ ਕੇ ਰੋਟੀ ਪਾਣੀ ਖਾ ਕੇ ਸੌਂ ਗਏ। ਮਤਲਬ ਜਿਵੇਂ ਕਹਿੰਦੇ ਇੱਕ ਸਿਸਟਮ ਦੇ ਵਿੱਚ ਵੜ ਗਏ, ਉਹਦੇ ਵਿੱਚੋਂ ਨਹੀਂ ਨਿਕਲ ਸਕਦੇ ਤੁਸੀਂ।
ਹੂੰ
ਤੁਸੀਂ ਲਾਈਟਾਂ 'ਤੇ ਵੀ ਆਪਾਂ ਗੱਡੀ ਚਲਾ ਰਹੇ ਹਾਂ, ਬਸ ਤੁਸੀਂ ਸਾਹਮਣੇ ਹੀ ਦੇਖਣਾ ਗਾ ਅਤੇ ਬਸ ਆਪਦਾ ਸਾਹਮਣੇ ਜਾਣਾ ਆਉਣਾ ਗਾ।
ਹੂੰ
ਮਤਲਬ ਇੱਦਾਂ ਦੀ ਇੱਕ ਬੰਦ ਜਿਹੀ ਲਾਈਫ ਬਣ ਗਈ ਇੱਥੇ ਜਿਹੜੀ ਆ। ਉੱਥੇ ਖੁੱਲ੍ਹੀ ਲਾਈਫ ਸੀ, ਉੱਥੇ ਕਿੰਨੇ ਦਿਹਾੜੀ 'ਚ ਆਪਾਂ ਨੂੰ ਪਰਸਨ ਮਿਲਦੇ ਸੀ, ਠੀਕ ਆ, ਉਹਦੇ ਨਾਲ ਮਾਇੰਡ ਵੀ ਤੁਹਾਡਾ ਫਰੈਸ਼ ਰਹਿੰਦਾ ਸੀ। ਹੁਣ ਇੱਥੇ ਡਿਪਰੈਸ਼ਨ ਦਾ ਮੇਨ ਕਾਰਨ ਵੀ ਇਹੀ ਬਣਦਾ ਨਾ ਜੀ, ਕਿਉਂਕਿ ਲਾਈਫ ਦਾ ਸਰਕਲ ਦੇ ਵਿੱਚ ਵੜ ਗਏ ਤੁਸੀਂ, ਉਹ ਐਂ ਘੁੰਮੀ ਜਾਂਦਾ, ਤੁਸੀਂ ਐਂ ਘੁੰਮੀ ਜਾਣਾ ਰਹਿਣਾ ਸਾਰੀ ਜ਼ਿੰਦਗੀ ਇੱਥੇ।
ਹੂੰ ਹਾਂ,
ਤਾਂ ਮੇਰੇ ਹਿਸਾਬ ਨਾਲ ਇਹ ਸਾਰਿਆਂ ਨਾਲੋਂ ਵੱਡਾ ਮੇਨ ਕਾਰਨ ਬਣਿਆ ਹੈਗਾ ਰਿਵਰਸ ਐਮੀਗ੍ਰੇਸ਼ਨ ਦਾ ਜੀ।
ਇਮੀਗ੍ਰੇਸ਼ਨ ਦਾ ਇਹ ਕਾਰਨ ਹੈ, ਕਿਉਂਕਿ ਹੁਣ ਤਾਂ ਅੰਕੜੇ ਵੀ ਖਾਸ ਕਰਕੇ ਕੈਨੇਡਾ ਦੇ ਇਹ ਦੱਸ ਰਹੇ ਆ ਵੀ ਬਹੁਤ ਸਾਰੇ ਲੋਕ ਆ ਜਿਹੜੇ ਸਿਟੀਜ਼ਨ ਨੇ ਜਾਂ PR ਨੇ, ਉਹ ਜਾ ਰਹੇ ਆ। ਇੱਕ ਯਾਰ ਪੰਜਾਬ 'ਚ ਇਹ ਚੀਜ਼ ਦਾ ਬੜਾ ਰੌਲਾ ਪੈਂਦਾ ਜੀ, ਰਿਵਰਸ ਮਾਈਗ੍ਰੇਸ਼ਨ ਹੋ ਗਈ ਹੈ ਜਾਂ ਹੋ ਗਈ ਹੈ ਵੀ ਰਿਵਰਸ ਮਾਈਗ੍ਰੇਸ਼ਨ ਆਪਾਂ ਕੰਪਲੀਟ ਤੌਰ ਤੇ ਇਹ ਕਹਿ ਸਕਦੇ ਹਾਂ ਜਿਹੜਾ ਆਪਣੀ PR ਜਾਂ ਸਿਟੀਜ਼ਨ ਸਰੈਂਡਰ ਕਰਕੇ ਜਾਂਦਾ। ਤੇ ਮੈਨੂੰ ਲੱਗਦਾ ਵੀ ਤੁਹਾਡੇ ਮਨ 'ਚ ਵੀ ਕਦੇ ਇਹ ਖਿਆਲ ਤਾਂ ਨਹੀਂ ਆਇਆ ਹੋਣਾ ਵੀ ਯਾਰ ਸਰੈਂਡਰ ਕਰਕੇ ਜਾਣਾ?
ਨਹੀਂ ਜੀ, ਸਰੈਂਡਰ ਕਰਨ ਦੀ ਗੱਲ ਆਉਂਦੀ ਆ, ਵੈਸੇ ਮੈਂ ਸਿਟੀਜ਼ਨ ਮੇਰੀ ਆਉਂਦੀ ਸੀ, ਹੁਣ ਟਾਈਮ ਹੈਗਾ ਸੀ, ਪਰ ਮੈਂ ਸਿਟੀਜ਼ਨ ਲਈ ਨਹੀਂ ਹੈਗੀ, ਮੈਂ PR ਹੀ ਆਪਦੀ ਕੰਟੀਨਿਊ ਰੱਖੀ ਆ।
ਹੂੰ ਹੂੰ
ਪਰ ਉਹ ਮੈਂ ਰੱਖੂੰਗਾ ਵੀ, ਕਿਉਂਕਿ ਹਜੇ ਆਪਾਂ ਨੂੰ ਇਹ ਵੀ ਨਹੀਂ ਪਤਾ ਨਹੀਂ ਗਾਹਾਂ ਜਾ ਕੇ ਕੀ ਹਾਲਾਤ ਬਣਨੇ ਆ।
ਕੀ ਹਾਲਾਤ ਬਣੇ।
ਜੇ ਤੁਸੀਂ ਪੰਜਾਬ 'ਚ ਵਾਪਸ ਵੀ ਮੁੜਦੇ ਹੋ ਤਾਂ ਕਿੱਦਾਂ ਦਾ ਉੱਥੇ ਤੁਹਾਡਾ ਰਹਿਣ ਵਾਲਾ ਸਰਕਲ ਕਿੱਦਾਂ ਦਾ ਰਹਿਣ ਵਾਲਾ।
ਹੂੰ
ਹੁਣ ਆਪਾਂ ਉੱਥੋਂ ਦੀ ਵੀ ਆਪਾਂ ਗੱਲ ਕਰਦੇ ਹਾਂ, ਮਾਹੌਲ ਦਾ ਵੀ ਪਹਿਲਾਂ ਨਾਲੋਂ ਮੈਨੂੰ 7-8 ਸਾਲ ਹੋ ਗਏ ਵੀ ਬਹੁਤ ਫਰਕ ਪੈ ਗਿਆ, ਮਹਿੰਗਾਈ ਵੀ ਵਧੀ ਵੀ ਆ, ਠੀਕ ਆ, ਅਤੇ ਲੋਕਾਂ ਦੇ ਵਿੱਚ ਵੀ ਪਿਆਰ ਉਹ ਵਾਲਾ ਪਹਿਲਾਂ ਵਾਲਾ ਰਿਹਾ ਨਹੀਂ ਹੈਗਾ।
ਹੂੰ ਨਾਲੇ ਇੱਕ ਗੱਲ ਹੋਰ ਵੀ ਹੈ ਜਸਪ੍ਰੀਤ, ਵੀ ਜਦੋਂ ਤੁਸੀਂ ਇਹੋ ਜਿਹੇ ਇੱਥੋਂ ਸਿਸਟਮ 'ਚੋਂ ਰਹਿ ਕੇ ਗਏ ਹੋ, ਹਨਾ, ਇੱਥੇ ਸਿਸਟਮ ਤੁਸੀਂ ਚਲੋ ਠੀਕ ਆ ਵੀ ਕੁਝ ਚੀਜ਼ਾਂ ਚੰਗੀਆਂ ਵੀ ਨੇ, ਕੁਝ ਮਾੜੀਆਂ ਵੀ ਨੇ। ਤੁਸੀਂ ਕਿਸੇ ਸਰਕਾਰੀ ਦਫ਼ਤਰ 'ਚ ਜਾਂਦੇ ਹੋ, ਤੁਸੀਂ ਕਿਸੇ ਬੈਂਕ 'ਚ ਜਾਂਦੇ ਹੋ, ਤੁਸੀਂ ਕਿਸੇ ਰੈਸਟੋਰੈਂਟ 'ਚ ਜਾਂਦੇ ਹੋ, ਇੱਕ ਤੁਹਾਨੂੰ ਉੱਥੇ ਰਿਸਪੈਕਟ ਮਿਲਦੀ ਹੈ, ਡਿਊ ਰਿਸਪੈਕਟ ਮਿਲਦੀ ਹੈ, ਹਨਾ।
ਹਾਂਜੀ
ਹਰ ਇੱਕ ਚੀਜ਼ ਦੀ ਇੱਕ ਲਾਈਨ ਦੇ ਵਿੱਚ ਲੱਗੇ ਹੋਏ ਬੰਦਿਆਂ ਦੀ ਵੀ ਕਦਰ ਹੈ ਵੀ ਹਨਾ ਭਾਈ ਅਗਲਾ ਦਾ ਮੈਂ ਪਹਿਲਾਂ ਆਇਆ ਤੇ ਪਹਿਲਾਂ ਉਹਨੂੰ ਸਰਵ ਹੋਣਾ, ਹਨਾ, ਉਹ ਇੱਕ ਸਿਸਟਮ ਹੈ, ਹਨਾ, ਜਿਵੇਂ ਤੁਸੀਂ ਪਹਿਲਾਂ ਗੱਲ ਕੀਤੀ ਹੈ।
ਹਾਂਜੀ ਹਾਂਜੀ ਹਾਂਜੀ
ਤੇ ਜੇਕਰ ਤੁਸੀਂ ਹੁਣ ਸੌਰੀ ਟੂ ਸੇ, ਸ਼ਾਇਦ ਮੇਰੀ ਗੱਲ ਪੰਜਾਬ ਦੇ ਵਿੱਚ ਕੌੜੀ ਵੀ ਲੱਗੇ, ਵੀ ਉੱਥੇ ਬੈਂਕ 'ਚ ਜਾਂਦੇ ਆ ਤਾਂ ਇੱਕ ਧਨਾੜ ਬੰਦਾ ਆਉਂਦਾ, ਉਹ ਸਿੱਧਾ ਜਾ ਕੇ ਮੈਨੇਜਰ ਕੋਲੇ ਬਹਿ ਜਾਂਦਾ ਤੇ ਮੇਰੇ ਵਰਗਾ ਜਾਂ ਜਸਪ੍ਰੀਤ ਵਰਗਾ ਬੰਦਾ ਲਾਈਨ 'ਚ ਖੜਾ, ਤੇ ਉਹ ਵੀ ਚੀਜ਼ ਕਈ ਵਾਰੀ ਫੈਡ ਅਪ ਕਰ ਦਿੰਦੀ ਹੈ।
ਹਾਂਜੀ, ਉਹ ਚਲੋ ਹੁਣ ਇਹ ਗੱਲ ਸ਼ੁਰੂ ਹੋ ਗਈ, ਮੈਂ ਆਪਦੀ ਸਟੋਰੀ ਸੁਣਾਉਂਦਾ। ਮੈਂ ਜਦੋਂ ਆਪਣਾ ਪਾਸਪੋਰਟ ਬਣਵਾਉਣਾ ਸੀ ਤੇ ਮੈਂ ਜਦੋਂ ਆਪਣਾ ਪਾਸਪੋਰਟ ਬਣਵਾਉਣ ਲਈ ਉੱਥੇ ਗਿਆ ਚੰਡੀਗੜ੍ਹ ਦਫ਼ਤਰ ਦੇ ਵਿੱਚ, ਚਲੋ ਮੈਂ ਉਹਨਾਂ ਨੂੰ ਜਦੋਂ ਆਪਣਾ ਆਪਣਾ ਜਨਮ ਸਰਟੀਫਿਕੇਟ ਦਿਖਾਇਆ, ਉਹਦੇ ਵਿੱਚ ਥੋੜ੍ਹੀ ਜਿਹੀ ਉਹ ਪੁਰਾਣਾ ਸੀ, ਉਹ ਕਟਿੰਗ ਕਰੀ ਵੀ ਸੀ, ਤੇ ਉਹਨੇ ਮੈਨੂੰ ਕਹਿਤਾ ਵੀ ਇਹ ਤੇਰੀ ਕਰੀ ਹੋਈ ਆ।
ਹਾਂ ਹੂੰ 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 ਹੂੰ
ਮੈਂ ਕਿਹਾ ਵੀ ਨਹੀਂ, ਮੇਰੀ ਨਹੀਂ ਕਰੀ ਹੋਈ ਹੈਗੀ ਇਹ।
ਹਾਂ
ਤੇ ਕਹਿੰਦਾ ਵੀ ਚੱਲ ਤੂੰ ਨਿਊ ਕਢਾ ਲਾ, ਜਿਹੜਾ ਉਹ ਗ੍ਰੀਨ ਵਾਲਾ ਆਉਂਦਾ ਹੁਣ ਜਿਹੜਾ ਬੰਦ।
ਜੀ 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 ਜੀ।
ਚਲੋ ਮੈਂ ਦੁਬਾਰੇ ਗਿਆ ਉੱਥੇ ਕਢਾਉਣ, ਉਹਦੇ ਵਿੱਚ ਮੇਰਾ ਜਸਪ੍ਰੀਤ ਸਿੰਘ ਤੋਂ ਜਸਪ੍ਰੀਤ ਕੌਰ ਆ ਗਿਆ ਲਿਖਿਆ ਵਾ ਨਵੇਂ ਦੇ ਵਿੱਚ।
ਅੱਛਾ, ਨਵੇਂ 'ਚ। ਹਾਂ,
ਹਾਂਜੀ, ਤੇ ਤੁਸੀਂ ਐਂ ਸਮਝ ਲਓ ਵੀ ਮੈਂ ਇੱਕ ਨੰਬਰ ਦੇ ਵਿੱਚ ਕੰਮ ਕਰਾਇਆ ਗਾ ਤੇ ਮੈਨੂੰ 11 ਮਹੀਨੇ ਲੱਗ ਗਏ ਇੱਕ ਜਨਮ ਸਰਟੀਫਿਕੇਟ ਨੂੰ ਕੌਰ ਤੋਂ ਸਿੰਘ ਕਰਾਉਣ, ਕਰੈਕਸ਼ਨ ਕਰਾਉਣ ਦੇ।
ਕੱਲੀ ਕਰੈਕਸ਼ਨ ਕਰਾਉਣ 'ਚ। ਹਾਂ,
ਉਹਦੇ ਵਿੱਚ ਇਹਨਾਂ ਨੇ ਮੈਥੋਂ ਕੀ ਕਰਾਇਆ, ਪਹਿਲਾਂ ਮੈਂ ਗਿਆ, ਕਹਿੰਦੇ ਵੀ ਤੇਰਾ ਕੌਰ ਆਉਂਦਾ, ਤੂੰ ਆਪਦਾ ਦਾਈ ਦਾਈ ਲੱਭ ਜਿਹੜੀ ਤੇਰੀ ਦਾਈ।
ਵੀ ਜਦੋਂ ਬੰਦਾ ਮੂਹਰੇ ਖੜਾ ਤਾਂ ਫਿਰ ਕੌਰ ਸਿੰਘ ਦਾ ਤਾਂ ਮਤਲਬ ਹੀ ਨਹੀਂ।
ਹਾਂਜੀ, ਤੇ ਜਦੋਂ ਦਾਈ ਦਾ ਪਤਾ ਕਰਿਆ ਵੀ ਉਹਦੀ ਵੀ ਡੈਥ ਹੋਈ ਵੀ ਸੀ, ਉਹਦਾ ਡੈਥ ਸਰਟੀਫਿਕੇਟ ਵੀ ਮੈਂ ਕਢਾ ਕੇ ਲਿਆਂਦਾ।
ਹਾਂ
ਤੇ ਮੈਂ ਕਹਿੰਦਾ ਜੀ ਇੰਨੀਆਂ ਕਦੇ ਨੰਬਰਦਾਰਾਂ ਦੇ ਸਾਈਨ, ਸਰਪੰਚਾਂ ਦੇ ਸਾਈਨ, ਮੈਂ ਕਹਿੰਦਾ ਜੀ ਇੰਨੇ ਸਾਈਨ ਕਰਵਾਏ, ਫਿਰ ਵੀ ਐਟ the and ਮੇਰਾ ਜਨਮ ਸਰਟੀਫਿਕੇਟ ਬਣਦਾ ਨਹੀਂ ਸੀ ਹੈਗਾ। ਚਲੋ ਮੇਰਾ ਬ੍ਰਦਰ ਸੀ, ਉਹਨੇ ਕੀ ਕਰਿਆ, ਫੋਨ ਕੱਢ ਲਿਆ, ਕਹਿੰਦਾ ਵੀ ਸਾਨੂੰ 10-11 ਮਹੀਨੇ ਹੋ ਗਏ, ਕਿਉਂਕਿ 12 ਮਹੀਨਿਆਂ ਤੋਂ ਬਾਅਦ ਤੁਹਾਡੀ ਉਹ ਫੀਸ ਵੀ ਖਤਮ ਹੋ ਜਾਂਦੀ ਆ ਜੇ ਤੁਸੀਂ ਪਾਸਪੋਰਟ ਅਪਲਾਈ ਕਰਨ ਜਾਂਦੇ ਹੋ।
ਹਾਂ ਅੱਛਾ,
ਜੇ ਤੁਸੀਂ ਨਹੀਂ ਉਹਦੇ ਵਿੱਚ ਕੋਈ ਆਪਦੀ ਚੀਜ਼ ਕੰਟੀਨਿਊਸ ਕਰੀ, ਫਿਰ ਤੁਹਾਨੂੰ ਦੁਬਾਰੇ ਰੀਨਿਊ ਨਵੇਂ ਸਿਰੇ ਤੋਂ ਕਰਨਾ ਪੈਣਾ।
ਕਰਦੇ ਹਾਂ ਹਾਂ।
ਉਹਨੇ ਫੋਨ ਕੱਢਿਆ, ਉਹਨੇ ਕਿਹਾ ਵੀ ਦੱਸ ਬਣਦਾ ਕਿ ਨਹੀਂ। ਫਿਰ ਉਹਨਾਂ ਨੇ ਸਾਈਨ ਕਰੇ ਤੇ ਐਟ the and ਮੈਂ, ਤੁਸੀਂ ਐਂ ਸਮਝ ਲਓ ਵੀ ਸੰਗਰੂਰ, ਬਰਨਾਲਾ ਸਾਰੇ ਕਿਤੇ ਗਏ ਆ, ਤੇ ਜਿਹੜਾ ਮੇਰਾ ਜਨਮ ਸਰਟੀਫਿਕੇਟ ਸੀ ਉਹ ਪਿੰਡ ਚੋਂ ਆ ਕੇ ਨਰਸਰੀ ਚੋਂ ਬਣਿਆ, ਜਿਹੜੀ ਡਿਸਪੈਂਸਰੀ ਹੁੰਦੀ ਆ ਆਪਣੇ ਡਿਸਪੈਂਸਰੀ ਦੇ ਵਿੱਚ।
ਅੱਛਾ, ਡਿਸਪੈਂਸਰੀ ਹੁੰਦੀ ਹੈ।
ਹਾਂਜੀ, ਆਈਡੀ ਨਹੀਂ।
ਅੱਛਾ, ਉਹਨਾਂ ਨੇ ਤੁਹਾਨੂੰ ਗਾਈਡ ਹੀ ਨਹੀਂ ਕੀਤਾ।
ਤੇ ਉਹ ਦੂਸਰੀ ਸਾਈਡ ਮੇਰੇ ਫਰੈਂਡ ਸੀ, ਠੀਕ ਹੈ ਜੀ, ਉਹਨੇ ਆਪਦਾ 10,000 ਰੁਪਈਆ ਦਿੱਤਾ ਤੇ ਉਹਨੇ ਤੇ ਉਹਦੇ ਬ੍ਰਦਰ ਨੇ ਆਪਣਾ ਕੀ ਕਹਿੰਦਾ ਜਨਮ ਸਰਟੀਫਿਕੇਟ ਬਣਾਇਆ। ਉਹ ਮੁੰਡਾ 3-4 ਮਹੀਨਿਆਂ ਵਿੱਚ Canada ਫਿਰਦਾ ਸੀ, ਮੇਰਾ ਹਜੇ ਉੱਥੇ ਜਨਮ ਸਰਟੀਫਿਕੇਟ ਵੀ ਨਹੀਂ ਸੀ ਬਣਿਆ।
ਹਾਂ
ਮਤਲਬ ਇਦਾਂ ਦਾ ਸਿਸਟਮ ਇਹ ਹੈਗਾ ਗਾ ਵੀ ਆਪਣੇ ਜੇ ਤੁਹਾਡੇ ਕੋਲ ਪਾਵਰ ਹੈਗੀ ਆ ਫੇਰ ਤੁਹਾਡਾ ਕੰਮ ਹੁੰਦਾ ਗਾ, ਪਾਵਰ ਤੋਂ ਬਿਨਾਂ ਤੁਹਾਡਾ ਉੱਥੇ ਕੋਈ ਕੰਮ ਨਹੀਂ।
ਹੂੰ ਨਹੀਂ, ਉੱਥੇ ਇਹ ਚੀਜ਼ਾਂ ਫਿਰ ਤੰਗ ਤਾਂ ਕਰਦੀਆਂ ਹੀ ਨਾ। ਜਦੋਂ ਮੰਨ ਲਓ ਤੁਸੀਂ ਹੁਣ 7 ਸਾਲ ਬਾਅਦ ਜਾਂ 10 ਸਾਲ ਬਾਅਦ ਤੁਸੀਂ ਉੱਥੇ ਜਾ ਰਹੇ ਹੋ, ਜਦੋਂ ਤੁਸੀਂ ਉਹ ਸਿਸਟਮ ਦੇ ਵਿੱਚ ਵਿਚਰੋਗੇ, ਤੁਹਾਨੂੰ ਉੱਦਾਂ ਦੀਆਂ ਸਮੱਸਿਆਵਾਂ ਫਿਰ ਸਾਹਮਣੇ ਹੋਣਗੀਆਂ, ਤਾਂ ਤੁਸੀਂ ਫਿਰ ਆਖੋਗੇ ਯਾਰ ਵੀ ਚੱਲ ਮਨਾ ਵਾਪਸ, ਚੱਲ ਪੁੱਠਾ ਮੁੜ।
ਹਾਂਜੀ
ਤੁਹਾਡੇ ਕੋਲ ਇੱਕ ਆਪਸ਼ਨ ਹੈ, ਇੱਕ ਤੁਸੀਂ ਆਪਦੇ ਹੱਥ ਦੇ ਵਿੱਚ ਸਿਕਿਉਰਿਟੀ ਰੱਖ ਰਹੇ ਹੋ, ਰਾਈਟ?
ਹਾਂਜੀ ਹਾਂ, ਉਹ ਆਪਾਂ ਨੂੰ ਰੱਖਣੀ ਜ਼ਰੂਰੀ ਵੀ ਹੈ, ਕਿਉਂਕਿ ਹੁਣ ਆਪਾਂ ਨੂੰ ਪਤਾ ਹੀ ਆ ਵੀ ਉੱਥੇ ਜਾ ਕੇ ਕੁਛ ਨਹੀਂ ਪਤਾ ਵੀ ਕਿੱਦਾਂ ਦਾ ਮਾਹੌਲ ਰਹਿਣ ਵਾਲਾ, ਤੇ ਸਿਸਟਮ 'ਚੋਂ ਆਪਾਂ ਆਲਰੇਡੀ ਉਹਨਾਂ 'ਚੋਂ ਨਿਕਲ ਕੇ ਆਏ ਵੇ ਆ, ਤੇ ਆਪਾਂ ਨੂੰ ਉੱਥੋਂ ਦੇ ਹਾਲਾਤ ਤਾਂ ਪਤਾ ਹੀ ਆ ਵੀ ਇਦਾਂ ਦਾ ਹੋਊਗਾ ਹੀ ਹੋਊਗਾ ਉੱਥੇ।
ਹਾਂ ਹਾਂ, ਇਹ ਚੀਜ਼ਾਂ ਹੋਣਗੀਆਂ।
ਸੋ ਇਹ ਚੀਜ਼ ਰੱਖਣੀ, ਤੇ ਜਿਹੜੇ ਜਾਂਦੇ ਵੀ ਆ ਵੀਰ ਆਪਣੇ, ਠੀਕ ਆ, ਕਈ ਕਹਿ ਦਿੰਦੇ ਵੀ ਇਹ ਜਮੇ ਪੱਕੇ ਤੌਰ ਤੇ ਜਾਣਾ, ਪਰ ਮੋਸਟਲੀਆਂ ਦਾ ਇਹੀ ਹੁੰਦਾ ਵੀ ਚਲੋ ਥੋੜ੍ਹਾ ਜਿਹਾ ਰੱਖਿਆ ਜਾਵੇ, ਜੇ ਵਧੀਆ ਲੱਗਿਆ ਠੀਕ ਹੈ ਜੀ, ਤੇ ਨਹੀਂ ਫਿਰ ਇਹ ਤਾਂ ਵਾਪਸ ਤਾਂ ਹੈਗਾ ਹੀ ਹੈ।
ਉੱਥੇ ਦੇਖਦੇ ਆ ਜੇ ਕੋਈ ਲੋਟ ਲੱਗਿਆ, ਨਹੀਂ ਫਿਰ ਵਾਪਸ। ਹਾਂ, ਮਤਲਬ ਇਸੇ ਨੂੰ ਰਿਵਰਸ ਮਾਈਗ੍ਰੇਸ਼ਨ ਦਾ ਨਾਮ ਦਿੱਤਾ ਜਾਂਦਾ, ਜਦੋਂ ਕਿ ਇਹ ਇੱਕ ਆਪਸ਼ਨਲ ਮਾਈਗ੍ਰੇਸ਼ਨ ਹੈ, ਹਨਾ, ਰਿਵਰਸ ਨਹੀਂ ਕਹਿ ਸਕਦੇ ਇਹਨੂੰ।
ਰਿਵਾਈਸ ਆਪਸ਼ਨ ਵਾਲੀ ਆ। ਹਾਂਜੀ ਹਾਂ,
ਤੇ ਜਿਹੜੇ ਮੇਰੇ ਵੀਰ ਭਰਾ ਇਦਾਂ ਦਾ ਕਰਦੇ ਵੀ ਆ, ਜੇ ਕੋਈ ਕਿਸੇ ਨੂੰ ਇਤਰਾਜ਼ ਵੀ ਇਸ ਗੱਲ ਤੋਂ, ਤਾਂ ਉਹ ਇਹ ਦੱਸ ਸਕਦਾ ਵੀ ਕਿਹੜਾ ਬੰਦਾ ਇੱਥੇ PR surrender ਕਰਕੇ ਗਿਆ ਜਾਂ ਪਾਸਪੋਰਟ ਸਰੈਂਡਰ ਕਰਕੇ ਗਿਆ। ਜਸਪ੍ਰੀਤ, ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਵੀਰ, ਤੁਹਾਡੇ ਜ਼ਿੰਦਗੀ ਦੇ ਤਜਰਬੇ, ਗੱਲਾਂ ਬਾਤਾਂ ਸਾਂਝੀਆਂ ਕਰਨੇ ਕਰਕੇ।
ਹਾਂਜੀ ਜੀ,
ਤੇ ਵੀਰ ਹੋਰੀ ਟਰੱਕਿੰਗ ਦੇ ਵਿੱਚ ਆਪਣੀ ਨਿੱਜੀ ਬਲੌਗਿੰਗ ਵੀ ਬਹੁਤ ਵਧੀਆ ਕਰਦੇ ਆ। ਇਹਨਾਂ ਦਾ ਆਪਦਾ YouTube channel ਹੈ, Facebook page ਆ, ਬਹੁਤ ਅੱਛਾ ਕੰਮ ਕਰਦੇ ਆ। So thank you Jaspreet, ਧੰਨਵਾਦ ਤੁਹਾਡਾ।
thank you, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਓਕੇ।